ਲੈ ਵਿਆਹ ਤਾਂ ਵਧੀਆ ਹੋ ਗਿਆ, ਵਧੀਆ ਸੋਹਣਾ ਘਰ ਬਾਰ ਆ, ਨਜ਼ਾਰੇ ਨੇ, ਮੇਰੀ ਜ਼ਿੰਦਗੀ ਸੁਧਰ ਜੂ।
ਲੈ, ਆ ਬੈਠੀ ਆ ਭਾਗਵਾਨ। ਹੋਰ ਠੀਕ ਹੋ?
ਠੀਕ ਆ, ਆ ਗਏ?
ਵਧੀਆ, ਆ ਗਿਆ, ਆ ਗਿਆ, ਆ ਗਿਆ ਮੈਂ।
ਹਾਂ, ਬਹਿ ਜਾ।
ਹੋਰ ਕੋਈ ਦੁੱਖ ਤਕਲੀਫ ਤਾਂ ਨਹੀਂ ਹੈਗੀ?
ਨਾ ਨਾ, ਠੀਕ ਆ।
ਅੱਛਾ, ਹੁਣ ਤਾਂ ਚੰਦਨ ਰਾਮ ਨੂੰ ਭੁੱਲ ਗਈ?
ਹਾਂ ਹਾਂ।
ਅੱਛਾ, ਦੇਖ ਵਧੀਆ ਘਰ ਕੋਰ ਪਸੰਦ ਆ ਗਿਆ ਨੀ?
ਘਰ ਤਾਂ ਵਧੀਆ ਸੋਹਣਾ।
ਵਧੀਆ ਜਾਵਾਂ ਦੇਖਦਾ ਤੇਰਾ ਹੈਂ।
ਹੂੰ।
ਹੁਣ ਨਾ ਕਦੇ ਊਂਟ ਬਣਾ ਕੇ ਜਾ ਕਰਜੀ, ਚੰਗਾ?
ਨਹੀਂ ਨਹੀਂ, ਟੈਨਸ਼ਨ ਨਾ ਕਰ।
ਨਜ਼ਾਰੇ ਲੁੱਟੀ, ਜਿਹੜੀ ਚੀਜ਼ ਦੀ ਲੋੜ ਆ ਨਾ ਹਾਜ਼ਰ ਆ। ਬਸ ਇੱਕ ਐਂ ਕਹਦੀ ਮੈਂ ਆਹ ਮੈਂ ਤਾਂ ਬੱਕਰੀ ਕਰਦੀ ਹੁੰਦੀ ਐਂ, ਬਸ ਇੱਕ ਵਾਰੀ ਕਹਦੀ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਉਹ ਐਂ ਕਰੂੰ ਮੈਂ ਚੀਜ਼ ਤੇਰੇ ਮੂਹਰੇ ਹਾਜ਼ਰ ਹੋ ਜੂ, ਚੰਗਾ?
ਠੀਕ ਹੈ।
ਐਂ ਕਰ ਵੀ ਦੁੱਧ ਦੱਧ ਪੀਣਾ?
ਨਾ, ਤੁਸੀਂ ਪੀ ਲਿਓ।
ਹੈਂ, ਦੁੱਧ ਤਾਂ ਮੈਂ ਖਰ ਘੱਟ ਹੀ ਪੀਣਾਗਾ। ਚੱਲ ਫਿਰ ਸੌਂ ਜਾ ਹੁਣ, ਫਿਰ ਹੁਣ ਕੀ ਮੈਂ ਭਾਲਦੀ ਆ? ਹੈਂ, ਸੌਂ ਜਾ ਔਰ ਪੈ ਜਾ ਤੇ ਮੋਬਾਈਲ ਦੇਖਣਾ।
ਹੁਣ ਤੂੰ ਪਏਗਾ?
ਨਾ, ਹੋਰ ਕਬੱਡੀ ਖੇਡਣੀ ਆਪਾਂ ਨੇ। ਹੈਂ, ਚੱਲ ਸੌਂ ਜਾ ਫਿਰ, ਜੇ ਫੋਨ ਦੇਖਣਾ ਦੇਖ ਲੈ, ਚੰਗਾ? 10 ਕੁ ਮਿੰਟ ਸੌਂ ਜੀ ਟਾਈਮ ਨਾ।
ਹੁਣੇ ਸੌਵੇਂਗਾ?
ਹੋਰ ਨੀਂਦ ਆਈ ਜਾਂਦੀ ਐ।
ਵੇ ਤਾਂ ਆਪਣੀ ਰਾਤ ਦੀ ਪਹਿਲੀ ਰਾਤ ਹੈ।
ਪਹਿਲੀ ਰਾਤ ਹੈਗੀ?
ਹੋਰ।
ਫਿਰ ਕੋਈ ਗੱਲ ਨਹੀਂ, ਕੱਲ ਨੂੰ ਦੂਜੀ ਰਾਤ, ਪਰਸੋਂ ਨੂੰ ਤੀਜੀ ਰਾਤ, ਹੋਰ ਕੀ ਹੈ? ਹੈਂ?
ਵੀ ਤੇਰੇ ਖਾਨੇ 'ਚ ਗੱਲ ਪੈਂਦੀ ਨਹੀਂ, ਤੈਨੂੰ ਇੰਨੀ ਕੁ ਵੀ ਅਕਲ ਹੈਗੀ?
ਕਿਵੇਂ, ਕੀ ਹੋ ਗਿਆ? ਹੈਂ, ਘਾਬਰ ਗਈ ਤੂੰ ਤਾਂ, ਪਹਿਲੀ ਰਾਤ ਹੀ ਘਾਬਰ ਗਈ ਹੈਂ?
ਵੀ ਕੁਛ ਖਾ ਕੇ ਤਾਂ ਨਹੀਂ ਆਇਆ?
ਨਾ, ਮੈਂ ਕੀ ਖਾਣਾ, ਸੌਂ ਲੱਗੇ ਤੇਰੀ।
ਮੇਰੀ ਸਹੁੰ ਝੂਠੀ ਖਾਈ ਜਾਂਦਾ, ਪਹਿਲੀ ਮਾਰਦਾ ਮੈਨੂੰ।
ਲੈ ਜੇ ਮਾਰਨਾ ਹੁੰਦਾ ਤੈਨੂੰ ਵਿਆਹ ਕੇ ਫੇਰਿਆਂ ਨੂੰ ਲਿਆਉਂਦਾ ਮੈਂ? ਪੈ ਜਾ ਹੋਰ, ਲੈ, ਕਾਮੜੀ ਆ ਤੂੰ ਤਾਂ। ਪੈ ਜਾ, ਪੈ ਜਾ ਬੋਝੀਆਂ, ਤੜਕੇ ਗੱਲ ਕਰਾਂਗੇ, ਰੌਲਾ ਨਹੀਂ ਪਾਉਂਦੇ ਹੁੰਦੇ, ਗਵਾਂਢੀ ਆ ਜਾਣਗੇ। ਸੌਂ ਜਾ, ਸੌਂ ਜਾ।
ਸੌਂ ਜਾ, ਸੌਂ ਜਾ। ਸੌਂ ਗਿਆ, ਤੜਕੇ ਕਰੂੰਗਾ ਗੱਲ, ਸੌਂਨੀ ਮੈਂ ਤਾਂ। ਘਰ ਏਡਾ ਵੱਡਾ, ਜੀਅ ਨਹੀਂ ਲੱਗਦਾ ਹੈਗਾ ਇਕੱਲੇ ਘਰ। ਐਡਾ ਵੱਡਾ ਘਰ ਆ, ਨਾ ਕੋਈ ਆਵੇ ਨਾ ਜਾਵੇ। ਹੁਣ ਦੇਖਦੇ ਹਾਂ ਝੱਟ।
ਲੈ ਜਾਈ ਆਵਾਂ, ਮੈਨੂੰ ਤਾਂ ਲੱਗਦਾ ਗੱਡੂ ਦਾ ਹੋ ਗਿਆ ਵਿਆਹ। ਹੋਰ ਭੈਣ ਕਿਵੇਂ ਆ, ਤਕੜੀ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਵਧੀਆ?
ਹਾਂ ਵਧੀਆ, ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ।
ਬਈ।
ਮੈਂ ਤਾਂ ਗਵਾਂਢਣੀ ਹੈਗੀ, ਗੱਡੂ ਦੀ ਭਰਜਾਈ ਲੱਗਦੀ ਆ ਮੈਂ।
ਅੱਛਾ ਅੱਛਾ ਦੀਦੀ।
ਹਾਂ ਚੱਲ ਵਧੀਆ ਹੋ ਗਿਆ, ਵਿਚਾਰੇ ਦਾ ਘਰ ਵਸ ਗਿਆ। ਸਾਨੂੰ ਤਾਂ ਉਮੀਦ ਨਹੀਂ ਸੀਗੀ ਵੀ ਵਿਆਹ ਹੋ ਜਾਊਗਾ।
ਹੋਰ।
ਮੈਂ ਕਿਹਾ ਚੱਲ ਸੱਦਿਆ ਤਾਂ ਹੈ ਹੀ ਨਹੀਂ, ਇਹ ਤਾਂ ਕਹਿੰਦੇ ਚੁੰਨੀ ਚੜਾਵਾ ਜਿਹਾ ਹੀ ਕਰ ਲੈ।
ਬਸ ਊਂ ਕਾਹਲੀ ਕਾਹਲੀ ਚ ਕਰਤਾ ਦੀਦੀ।
ਹਾਂ ਤੇ ਬਾਕੀ ਵਗ ਗਏ ਰਿਸ਼ਤੇਦਾਰ?
ਬਾਗੇ ਹਾਂ ਦੀਦੀ ਸਾਰੇ।
ਅੱਛਾ ਚੱਲ ਹੋਰ ਤਾਂ ਵਧੀਆ ਠੀਕ ਠਾਕ ਹੈ?
ਹੂੰ। ਹਾਂ ਹਾਂ, ਸਭ ਵਧੀਆ ਦੀਦੀ।
ਪਸੰਦ ਆ ਗਿਆ ਘਰ ਬਾਰ ਤੇਰੇ?
ਹਾਂ ਹਾਂ, ਵਧੀਆ ਦੀਦੀ।
ਚੱਲ ਵਧੀਆ ਹੀ ਚਾਹੀਦਾ। ਤੇ ਮੇਰਾ ਜੇਠ ਤਾਂ ਪਸੰਦ ਆ ਗਿਆ ਗੱਡੂ?
ਠੀਕ ਆ, ਉਹ ਵੀ ਪਸੰਦ ਹੀ ਹੈ।
ਘਰ ਵਾਲਾ ਤੇਰਾ ਪਸੰਦ?
ਹਾਂ ਹਾਂ।
ਹਾਂ, ਇਹ ਮਾਸੂਮੀ ਜੀ ਚ ਕਿਵੇਂ ਬੋਲੀ ਹੌਲੀ ਜੀ, ਜਿਵੇਂ ਪਸੰਦ ਹੀ ਨਹੀਂ ਆਇਆ ਹੁੰਦਾ ਤੇਰੇ।
ਨਹੀਂ, ਠੀਕ ਆ ਬਸ।
ਠੀਕ ਹੈ?
ਵਧੀਆ, ਹਾਂ।
ਅੱਛਾ, ਚੱਲ ਵਧੀਆ, ਠੀਕ ਹੀ ਚਾਹੀਦਾ। ਤੇ ਕੰਮ ਧੰਦਾ ਵਧੀਆ ਸਦੇਹੀ ਨਿਬੇੜ ਕੇ ਬਹਿ ਗਈ ਤੂੰ ਤਾਂ ਲੈ ਹਨਾ।
ਹੋਰ ਫਿਰ ਧੁੱਪ ਚੜ ਜਾਂਦੀ ਦੀਦੀ, ਫਿਰ ਧੁੱਪੇ ਔਖਾ ਹੋ ਜਾਂਦਾ।
ਚੱਲ ਵਧੀਆ। ਅੱਜ ਤਾਂ ਜਾਣਾ ਹੋਊਗਾ ਮੁੜ ਕੇ ਪੇਕੀ ਕਿ ਜਾਣਾ ਨਹੀਂ ਹਜੇ?
ਕੁਛ ਗਰਮੀ ਹੈ। ਕੱਲ ਨੂੰ ਜਾਣਾ।
ਕੱਲ ਨੂੰ ਜਾਣਾ?
ਹਾਂ।
ਚੱਲ ਵਧੀਆ, ਜਾ ਆਇਓ। ਤੇ ਮੈਂ ਤਾਂ ਹਾਂ ਹੀ ਆਈ ਸੀ, ਮੈਂ ਖਾਲੇ ਨਾਲੇ ਤਾਂ ਮੈਂ ਸਲਾਮੀ ਦੇ ਕੇ ਆਉਣੀ ਹੈਗੀ। ਮੈਂ ਕਿਹਾ ਸੱਦਿਆ ਤਾਂ ਹੈ ਨਹੀਂ, ਤੁਰਿਆ ਜਾਂਦੇ ਨੇ ਕਹਿਤਾ ਸੀਗਾ ਆ ਜੀ ਭਰਜਾਈ, ਕੋਈ ਨਾ ਆ ਜੀ।
ਅੱਛਾ।
ਕਿੱਥੇ ਆ ਹੁਣ ਆਪ?
ਇੱਧਰ ਨੂੰ ਗਿਆ ਹੈ।
ਅੱਛਾ, ਲੈ 500 ਤੇਰਾ ਤੇ 500 ਤੇਰੇ ਘਰ ਵਾਲੇ ਦਾ, ਦੱਸ ਦੀ ਉਹਨੂੰ ਕਿ ਸੋਨੀ ਭਰਜਾਈ ਆਈ ਸੀਗੀ ਤੇਰੀ, ਠੀਕ ਹੈ?
ਹੂੰ। ਨਾ ਨਾ, ਠੀਕ ਹੈ। ਨਾ, ਠੀਕ ਹੈ ਜੀ।
ਤੇ ਇੱਕ ਗੱਲ ਤਾਂ ਦੱਸ ਮੈਨੂੰ, ਤੇ ਊਂ ਤਾਂ ਵਧੀਆ ਬੋਲੇ ਚੱਲੇ ਤਾਂ ਵਧੀਆ ਰਾਤ?
ਬਸ ਕਰ ਦੀਦੀ, ਪੁੱਛ ਨਾ।
ਕਿਉਂ?
ਉਹ ਤਾਂ ਰਾਤ ਆ ਕੇ ਗਈ ਸੌਂ ਗਿਆ।
ਆਈ ਸੰਗ ਹੱਜੇ ਖਣੇ ਦਾ ਨਾ ਹੋਵੇ ਲੈ, ਕਿਉਂ ਸਿਆਣਾ ਬਿਆਣਾ ਗਾ, ਇਹ ਕਿਹੜਾ ਕੋਈ ਨਿਆਣਾ।
ਉਹ ਤਾਂ ਬਸ ਆਇਆ ਬਾਹਰੋਂ ਤੋਂ ਆ ਕੇ ਸੌਂ ਗਿਆ, ਕੁਛ ਨੀ। ਮੈਂ ਬੁਲਾਇਆ ਵੀ ਤਾਂ ਬੋਲੇ ਹੀ ਨਹੀਂ ਹੈਗਾ, ਮੈਨੂੰ ਕਹਿੰਦਾ ਚੁੱਪ ਕਰਕੇ ਸੌਂ ਜਾ ਬਸ।
ਬੂ ਮੈਂ ਮਰ ਜਾ, ਤੈਨੂੰ ਹਾਈ ਕਹਤਾ ਚੁੱਪ ਕਰਕੇ ਸੌਂ ਜਾ।
ਹੋਰ ਕਹਿੰਦਾ ਤੜਕੇ ਗੱਲ ਕਰਾਂਗੇ, ਤੂੰ ਪੈ ਜਾ।
ਹਾਏ ਹਾਏ ਹਾਏ, ਤਰਸ ਦੇਣ ਤਾਂ ਕੰਜਰਾ ਵੀ ਤੈਨੂੰ ਮਸਾਂ ਬਹੂ ਮਿਲੀ ਆ। ਮੈਨੂੰ ਤਾਂ ਐਂ ਸੀਗਾ, ਮੈਂ ਆਖਾ ਹਜੇ ਸੁੱਤੇ ਹੀ ਨਾ ਪਏ ਹੁਣ ਕਿਤੇ 10 ਵਜੇ ਤੱਕ, ਰਾਤ ਸਾਰੀ ਰਾਤ ਨਹੀਂ ਟਿਕੇ ਹੋਣੇ।
ਨਾ।
ਅੱਛਾ ਜੀ, ਬੂ ਮੈਂ ਮਰ ਜਾ।
ਸੋਨੂੰ ਤਾਂ ਪਤਾ ਹੀ ਹੋਣਾ, ਕੁਛ ਖਾਂਦੇ ਪੀਂਦੇ ਤਾਂ ਨਹੀਂ?
ਨਾ, ਐਂ ਤਾਂ ਗੁਆਂਢੀ ਆ, ਖਾਣਾ ਪੀਣਾ ਕੀ ਹੈਗਾ ਇਹਨਾਂ ਨੇ।
ਕੋਈ ਨਸ਼ਾ ਨਹੀਂ?
ਗੱਲ ਕਰ ਫਿਰਦਾ ਬੰਦਿਆਂ ਨਾਲ ਹੀ ਰਹਿੰਦਾ, ਜਨਾਨੀਆਂ ਨਾਲ ਲਿਹਾਜ਼ਾ ਨਹੀਂ ਤੇ ਤਾਂ ਮੁੰਡਿਆਂ ਨਾਲ ਲਿਹਾਜ਼ਾ ਹੀ ਨਹੀਂ ਆ। ਉਹ ਤਾਂ ਐ ਹੋ ਜਾਂਦਾ ਵੀ ਚੱਲ ਜਦੋਂ ਹੁਣ ਘਰੇ ਜਨਾਨੀ ਨਹੀਂ ਹੈਗੀ, ਫਿਰ ਰਹਿਣਾ ਤਾਂ ਬੰਦਿਆਂ ਨਾਲ ਹੀ ਆ।
ਹਾਂ, ਕਈ ਵਾਰੀ ਨਹੀਂ ਵੀ ਹਨਾ ਕਿਸੇ ਦਾ ਦਿਲ ਮਿਲਦਾ ਹੁੰਦਾ, ਕਿਤੇ ਹੋਰ ਗੱਲਬਾਤ ਹੁੰਦੀ ਆ।
ਨਹੀਂ, ਵਿਆਹ ਤਾਂ ਤੇਰਾ ਵੀ ਸਹਿਮਤੀ ਨਾਲ ਹੋਇਆ, ਧੱਕੇ ਨਾਲ ਤਾਂ ਨਹੀਂ?
ਹਾਂ ਹਾਂ, ਨਹੀਂ ਨਹੀਂ, ਸਹਿਮਤੀ ਨਾਲ ਹੋਇਆ ਵਿਆਹ ਤਾਂ।
ਤੇ ਜਦੋਂ ਤੈਨੂੰ ਗਿਆ ਸੀਗਾ ਦੇਖਣ, ਤੈਨੂੰ ਪਸੰਦ ਤਾਂ ਕਰਕੇ ਲਿਆਇਆ?
ਉਦੋਂ ਤਾਂ ਕਹਿੰਦਾ ਪਸੰਦ ਹੈ।
ਤੇ ਫੇਰ ਲਾ, ਇਹ ਤਾਂ ਕੋਈ ਗੱਲ ਹੀ ਨਹੀਂ ਬਣਦੀ ਸੀ ਇਹ ਜੀ ਵੀ ਜਿਹੜਾ ਰਾਤ ਨੂੰ।
ਆਪ ਹੀ ਤਾਂ ਇਹਨੇ ਪਸੰਦ ਕਰਿਆ, ਕਹਿੰਦਾ ਮੇਰੇ ਪਸੰਦ ਆ, ਮੈਂ ਉਸ ਨਾਲ ਹੀ ਵਿਆਹ ਕਰਾਉਣਾ।
ਲੈ ਦੇਖ ਲੈ, ਹਾਏ ਮੈਂ ਮਰ ਜਾ, ਪਹਿਲੀ ਰਾਤ ਆਈ ਨਗਾ ਤੇ ਸੁਹਾਗ ਰਾਤ ਹੀ ਨਹੀਂ ਮਨਾਈ। ਹੂੰ ਮੈਂ ਮਰ ਜਾ, ਲੈ ਹਾਏ ਹਾਏ, ਵਿਚਾਰੀ ਤੇਰੀ ਜ਼ਿੰਦਗੀ ਬਰਬਾਦ ਹੈ।
ਉਹੀ ਤਾਂ ਗੱਲ ਹੈ।
ਚੱਲ ਕੋਈ ਗੱਲ ਨਹੀਂ, ਕੀ ਪਤਾ ਹਜੇ ਕੰਮਕਾਰ ਚ ਟੈਨਸ਼ਨ ਚ ਹੋਵੇ ਹਨਾ, ਸੌ ਹੋ ਜਾਂਦੀ ਹੈਗੀ, ਜਾਂ ਯਾਰਾਂ ਦੋਸਤਾਂ ਨੇ ਬਾਹਰ ਕੁਛ ਖਵਾਤਾ ਹੋਵੇ, ਚਿਹੜ ਕਰਤੀ ਹੋਵੇ ਕਿਸੇ ਨੇ, ਨੀਂਦ ਆਉਣ ਲੱਗੀ ਹੋਵੇ ਤਾਂ ਸੌਂ ਗਿਆ ਹੋਊਗਾ ਆ ਕੇ।
ਹਾਂ ਹਾਂ ਦੀਦੀ ਤਾਂ। ਹੂੰ। ਕੀ ਪਤਾ ਦੀਦੀ।
ਚੱਲ ਕੋਈ ਨਾ, ਸਵੇਰ ਨਾਲੋਂ ਕਹਿੰਦੇ ਹੁੰਦੇ ਹੈਗੇ ਕੱਲ੍ਹ ਨਾਲੋਂ ਸਵੇਰ ਕਾਲੀ, ਕੀ ਪਤਾ ਅੱਜ ਦੀ ਰਾਤ ਕੁਛ ਬਣ ਜੇ। ਹੈਂ, ਫਿਰ ਅੱਜ ਤੂੰ ਜਾਈ ਨਾ ਪੇਕੀ, ਅੱਜ ਤੂੰ ਰਹੀਂ।
ਹਾਂ ਹਾਂ ਦੀਦੀ। ਨਾ ਨਾ, ਕੱਲ ਨੂੰ ਆਉਣਗੇ, ਅੱਜ ਉਹਨਾਂ ਨੂੰ ਵੀ ਕੰਮ ਹੋ ਗਿਆ ਸੀ ਮੰਮੀ ਹੋਰਾਂ ਨੂੰ।
ਹਾਂ, ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਦੱਸ ਦੇ, ਮੈਂ ਹੈਗੀ ਆਂਗੀ।
ਠੀਕ ਹੈ, ਕੋਈ ਨਹੀਂ।
ਐ ਕਰ, ਤੇਰਾ ਫੋਨ ਦਾ ਲੌਕ ਖੋਲ ਕੇ ਤੇ ਤੈਨੂੰ ਨੰਬਰ ਦੇਵਾਂ, ਤੂੰ ਮੈਨੂੰ ਫੋਨ ਲਾ ਦੇ ਉਹਦੀ, ਠੀਕ ਹੈ? ਨਾਲ ਦੇ ਨਾਲ ਮੈਨੂੰ ਫੋਨ ਲਾ ਦੇ, ਮੈਂ ਉਹਦੀ ਆ ਜਾਊਂਗੀ। ਚੰਗਾ?
ਠੀਕ ਹੈ।
ਇਹੋ ਜਿਹੀ ਟੈਨਸ਼ਨ ਨਾ ਲਈ ਕੋਈ, ਇਹ ਤਾਂ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਇਹ ਤਾਂ ਹਜੇ ਚੱਲਦੀਆਂ ਹੀ ਰਹਿੰਦੀਆਂ ਨੇਗੀਆਂ।
ਨਾ ਨਾ, ਕੋਈ ਨਹੀਂ।
ਚਾਹ ਫੜਾਵਾਂ ਦੀਦੀ?
ਨਹੀਂ ਨਹੀਂ, ਬਸ ਚਾਹ ਪੀ ਕੇ ਬਸ ਮੇਰਾ ਤਾਂ ਮਨ ਖੁਸ਼ ਹੋ ਗਿਆ ਤੈਨੂੰ ਮਿਲ ਕੇ। ਚੱਲ ਗੱਡੂ ਦਾ ਘਰ ਬਸ ਗਿਆ, ਨਾਲੇ ਬਥੇਰੀ ਸਿਆਣੀ ਹੈਗੀ ਤੂੰ।
ਚਲ ਆ ਜਾ ਕਰ ਦੀਦੀ, ਮਾਰ ਜਾ ਕਰ ਗੇੜਾ।
ਹਾਂ, ਤੇ ਨਾਲੇ ਹੁਣ ਆਹ ਪ੍ਰੋਬਲਮ ਕਿਸੇ ਹੋਰ ਨੂੰ ਨਾ ਦੱਸੀ ਵੀ ਮੇਰੇ ਘਰ ਵਾਲੇ ਨੇ ਮੈਨੂੰ ਬੁਲਾਇਆ ਹੀ ਨਹੀਂ।
ਨਾ ਨਾ ਦੀਦੀ, ਨਾ ਨਾ ਦੀਦੀ, ਦੱਸਣਾ ਤਾਂ ਕਿੰਨੇ, ਉਹੀ ਤਾਂ ਗੱਲ ਹੈ ਦੀਦੀ।
ਐਵੇਂ ਲੋਕ ਚਿਹੜਾ ਕਰਨਗੇ, ਹੋਰ ਮਜ਼ਾਕ ਬਣਾਉਣਗੇ, ਨਾਲੇ ਤੈਨੂੰ ਕਹਿਣਗੇ ਵੀ ਇੱਥੇ ਕੀ ਕਰਦੀ ਆ, ਤੁਰਦੀ ਲੱਗ ਇੱਥੋਂ, ਕਿਸੇ ਹੋਰ ਕੋਲੇ ਨਾ ਗੱਲ ਕਰੀ।
ਉਹ ਤਾਂ ਹੈ ਦੀਦੀ। ਨਾ ਨਾ, ਕਿਸੇ ਲਵੇ ਨਹੀਂ ਕਰਦੀ ਦੀਦੀ, ਬਸ ਤੂੰ ਗਾਹਾਂ ਨਾ ਗੱਲ ਕਰਦੀ।
ਹਾਂ ਚੱਲ ਕੋਈ ਨਹੀਂ, ਅੱਜ ਦਾ ਦਿਨ ਹੋਰ ਦੇਖ, ਨਹੀਂ ਤੂੰ ਫਿਰ ਮੈਨੂੰ ਫੋਨ ਲਾਈ।
ਨਾ ਨਾ, ਠੀਕ ਹੈ ਦੀਦੀ, ਠੀਕ।
ਚੰਗਾ, ਕੋਈ ਗੱਲ ਨਹੀਂ, ਚੱਲ ਚੱਲਦੀ ਆ ਮੈਂ, ਠੀਕ ਹੈ?
ਠੀਕ ਹੈ ਦੀਦੀ।
ਆ ਸਲਾਮੀ ਦੱਸਦੀ ਉਹਨੂੰ ਕਿ ਸੋਨੀ ਭਰਜਾਈ ਦੇ ਕੇ ਗਈ ਹੈਗੀ।
ਨਾ ਨਾ, ਕੋਈ ਨਹੀਂ, ਠੀਕ ਹੈ।
ਚੰਗਾ।
ਪਤਾ ਨਹੀਂ ਕਿੱਧਰ ਗਿਆ ਲੈ, ਐਂ ਜੇ ਕਰਦਾ ਕਰਦਾ ਨਾ ਨਾਲ ਤਾਂ ਜਾਣ ਕਹੀ ਜਾਊਗਾ ਤੇ ਨਾਲੇ ਨਾ ਪਤਾ ਨਹੀਂ ਕਿੱਧਰ ਭੱਜ ਜਾਂਦਾ ਹੈਗਾ। ਆਹ ਖੜਾ ਲੈ, ਕਿਵੇਂ ਆ ਤੱਕੂ?
ਠੀਕ ਹੈ।
ਲੈ ਮੇਰੀ ਮਿੱਠੀ ਇੱਥੇ ਖੜੀ ਐ।
ਹੋਰ ਹੁਣ ਕੀ ਕਰਾਂ?
ਹੈਂ, ਕਿਵੇਂ ਆ ਉਹ? ਠੀਕ ਐ?
ਠੀਕ ਹੈ।
ਬਹਿ ਜਾ, ਆਏਂ ਖੜੀ ਐ
ਤੂੰ ਵਿਆਹ ਕਿਉਂ ਕਰਾ ਲਿਆ?
ਕਿਉਂ?
ਹੋਰ ਹੁਣ
ਬੈ ਘਰਦਿਆਂ ਨੇ ਕਰਤਾ, ਹੁਣ ਮੈਂ ਕੀ ਕਰਾਂ?
ਆ ਮੇਰਾ ਜੀ ਨਹੀਂ ਲੱਗਣਾ, ਆਪਣਾ ਵਧੀਆ ਤਾਂ ਨਿਭੀ ਜਾਂਦੀ ਸੀ।
ਹਾਂਜੀ ਲੈ ਆਪਣ ਜੀ, ਮੈਂ ਇੱਥੇ ਹੀ ਰਹੂੰ, ਟੈਨਸ਼ਨ ਕਿਉਂ ਲੈਨੀ ਆ?
ਕਿੱਥੋਂ ਰਹੇਂਗੀ ਤੂੰ?
ਹੈਂ, ਲੈ ਰਹੂੰ ਤੇਰੇ ਕੋਲ ਹੀ, ਆਪਣੀ ਤਾਂ ਇੰਨੀ ਪੁਰਾਣੀ ਰਹਿ ਜਾ, ਬਹਿ ਜਾ।
ਕਿਹੜੀ ਰਹੇਂਗੀ ਤੂੰ?
ਹੂੰ ਬਹਿ ਜਾ।
ਬਹਿ ਤਾਂ ਜਾਂਦੇ ਆ,
ਵਿਆਹ ਤਾਂ ਨਾ ਮੇਰਾ ਘਰਦਿਆਂ ਨੇ ਧੱਕੇ ਨਾਲ ਕਰਤਾ,
ਕਰਾਉਣਾ ਹੀ ਨਹੀਂ ਸੀ ਤੈਂ, ਹੁਣ ਮੁੱਕਰ ਜਾ।
ਮੈਂ ਤਾਂ ਬਥੇਰੀ ਨਾ ਕੀਤੀ, ਕਹਿੰਦੇ ਵਿਆਹ ਕਰਦੇ ਕਰਦੇ, ਹੁਣ ਕਿਵੇਂ ਮੁੱਕਰ ਜਾ ਮੈਂ?
ਤੇ ਹੋਰ ਹੁਣ
ਲੈ ਐ ਮੁੱਕਰੇ ਨਹੀਂ ਜਾਂਦਾ। ਰਾਤ ਤਾਂ ਮੇਰੇ ਨਾਲ ਬੜੀ ਬੁਰੀ ਬਣੀ, ਪਤਾ ਨਹੀਂ ਉਹ ਕਹਿੰਦੀ ਸੀ ਮੇਰੇ ਨਾਲ ਐਂ ਕਰ, ਮੈਂ ਕਿਹਾ ਮੈਂ ਕਿੱਥੋਂ ਕਰਾਂ ਹੁਣ, ਮੈਂ ਤਾਂ ਆਪ ਕਿਸੇ ਹੋਰ ਨਾਲ ਕਰ ਦਾਂਗਾ।
ਕਿਉਂ ਬਸ
ਕੀ ਬਸ ਹੁਣ ਸੁਹਾਗ ਰਾਤ ਕਿਵੇਂ ਮਨਾਵਾਂ?
ਫਿਰ ਵਿਆਹ ਕਿਉਂ ਕਰਾਇਆ? ਹੁਣ ਵੀ ਤੇ ਤੋਰ ਦੇ, ਮੁੱਕਰ ਜਾਣਾ,
ਤੇ ਵਿਆਹ ਹੁਣ ਘਰਦਿਆਂ ਨੇ ਕਰਤਾ, ਮੈਂ ਕੀ ਕਰਾਂ? ਮੈਨੂੰ ਤਾਂ ਇਹਨਾਂ ਦਾ ਵਿਚਾਰੀ ਦੀ ਉਹਦੀ ਵੀ ਜ਼ਿੰਦਗੀ ਖਰਾਬ ਹੋ ਗਈ। ਲੈ
ਜ਼ਿੰਦਗੀ ਤਾਂ ਹੁਣ ਖਰਾਬ ਹੋਊ।
ਹੋਰ ਮੈਨੂੰ ਸੋਚ ਲੱਗੀ ਪਈ ਐ, ਆਪਣੀ ਤਾਂ ਨਹੀਂ ਯਾਰੀ ਟੁੱਟਦੀ ਕਿਤੇ?
ਯਾਰੀ ਤਾਂ ਵਧੀਆ ਨਿਭੀ ਜਾਂਦੀ, ਹੁਣ ਤਾਂ ਫਿਰ ਟੁੱਟੂਗੇ ਤਾਂ ਵਿਆਹ ਕਰਾ ਲਿਆ।
ਆਏ ਕਿਵੇਂ ਟੁੱਟੂ? ਤੂੰ ਨਾ ਮੈਨੂੰ ਛੱਡ ਜੀ, ਮੈਂ ਤਾਂ ਮਰ ਜੂੰਗੀ।
ਹੋਰ ਹੁਣ ਮੈਂ ਤਾਂ ਨਹੀਂ ਛੱਡਣਾ।
ਫੇਰ
ਗੱਲ ਕਰ ਫਿਰ, ਤੂੰ ਆਹ ਪੁੱਠੇ ਪੰਗੇ ਕਿਉਂ ਕਰਦੇ?
ਪੁੱਠੇ ਪੰਗੇ ਹੁਣ ਮੈਂ ਕੀ ਕਰਾਂ?
ਤੇ ਹੋਰ ਹੁਣ
ਚੰਗਾ ਕਿਸੇ ਨੂੰ ਦੱਸੀ ਨਾ, ਚੰਗਾ ਰੌਲਾ ਨਾ ਪਾ ਲੈ, ਆਪਣੀ ਵਾ ਗੱਲ ਆਪਣੇ ਵਿੱਚ ਹੀ ਰੱਖੀ।
ਮੈਂ ਇਹਦਾ ਕੀ ਦੱਸਣਾ?
ਅੱਜ ਰਾਤ ਨੂੰ ਮੈਂ ਆਉਂਗਾ ਚੱਲ ਤੇਰੇ ਕੋਲੇ, ਚੰਗਾ ਤਿਆਰ ਰਹੀਂ, ਸਾਰੀ ਰਾਤ ਆਪਾਂ ਨਜ਼ਾਰੇ ਲੁੱਟਾਂਗੇ,
ਆ ਜੀ ਆ ਜੀ ਆ ਜੀ, ਕੋਈ ਗੱਲ ਨਹੀਂ, ਤਿਆਰੀ ਆ, ਮੈਂ ਤਿਆਰੀ ਆ ਜਮਾ।
ਚੰਗਾ?
ਠੀਕ ਹੈ।
ਹਾਂ, ਸਾਡੇ ਘਰੇ ਤਾਂ ਗੇੜਾ ਮਾਰ ਜਾ।
ਘਰੇ ਤਾਂ ਗੇੜ ਮਾਰ ਕੇ ਆਉਣਾ, ਦੇਖ ਕੇ ਆਉਣਾ,
ਹਾਂ ਨਾਲੇ ਦੇਖ ਲਈ, ਭਰਜਾਈ ਤੇਰੀ ਬਾਹਲੀ ਸੋਹਣੀ ਆ।
ਮੈਂ ਦੇਖ ਕੇ ਆਉਣਾ।
ਤੂੰ ਉਹ ਤੇ ਨਾ ਡੁੱਲ ਜੀ ਕਦੇ ਮੇਰੇ ਤੋਂ ਬਾਅਦ, ਕਦੇ ਉਹਦੇ ਤੇ, ਕਦੇ ਦੋਨਾਂ ਤੇ ਆ ਵਾਰੀ ਵੱਟੇ ਉਹ ਕਰੀ ਜਾਵੇਂ,
ਓਏ ਨਹੀਂ ਸੋਹਣਿਆ, ਐਂ ਥੋੜੀ ਕਰ ਦਿੰਦੇ ਨਾ।
ਚੰਗਾ? ਮੇਰਾ ਸਿਰਫ ਤੂੰ ਮੇਰਾ, ਮੇਰੀ ਰਹੀ ਬਣ ਕੇ, ਚੰਗਾ?
ਉਹ ਤੇਰੀ ਆ।
ਮੈਂ ਹੁਣ ਕੰਮ ਜਾਇਆ ਮੈਂ ਕਿਤੇ ਹੋਰ?
ਜਾ ਮੈਂ ਘਰੇ ਜਾ
ਹਾਂ ਘਰੇ ਜਾਇਆ, ਮੈਨੂੰ ਮੁੰਡੇ ਫੋਨ ਕਰਦੇ ਸੀ, ਮੈਂ ਜਾਇਆ ਮੈਂ, ਚੰਗਾ?
ਜਾ। ਓਏ ਤੂੰ ਹੋਰ ਹੀ ਨਾ ਮੁੰਡੇ ਮੰਡੇ ਨੇ ਕਿਸੇ ਨੇ ਬਗਜੀ
ਨਾ ਨਾ
ਦੇਖ ਲੈ ਹੁਣ ਕਿਤੇ ਤੁਰੇ ਫਿਰੇ।
ਹੋਰ ਚੰਗਾ।
ਲੈ ਚੱਲ ਪਏ।
ਉਹ ਲੈ, ਇਹ ਤਾਂ ਕੀ ਯਾਰ, ਇਹ ਤਾਂ ਆਪਦਾ ਟੈਂਪੂ ਬਣਿਆ ਪਿਆ। ਵਿਆਹ ਤੇ ਦੇਖ ਲਾ ਕੀ ਪਹਿਲਾਂ ਨਹੀਂ ਸੋਚਿਆ, ਦਵਾਈ ਦਵੂਈ ਦਵਾ ਦਿੰਦੇ, ਹੁਣ ਬਰਬਾਦ ਹੀ ਹੈ ਜ਼ਿੰਦਗੀ। ਉਹ ਲਿਆ ਕੇ ਵਿਚਾਰੀ ਬਾਹ ਤੀ ਇੱਥੇ। ਦੱਸ, ਇਹ ਤਾਂ ਆਪ ਉਹ ਟੈਂਪੂ ਹੈਗਾ ਤੇ ਉਹਨੂੰ ਕੀ ਸਾਂਭੂ ਹੈ ਇਹ? ਹੂੰ? ਮੈਂ ਟੈਂਪੂ ਜਨਾਨੀ ਨੂੰ ਕਿਵੇਂ ਸਾਂਭ ਸਕੂ? ਮੈਂ ਦੋਨਾਂ ਦਾ ਪੁੰਨ ਮੈਨੂੰ ਖੱਟਣਾ ਪਊ, ਉਹਦਾ ਪੁੰਨ ਵੀ ਮੈਨੂੰ ਖੱਟਣਾ ਪਊਗਾ। ਇਹ ਤੋਂ ਨਹੀਂ ਕੁਛ ਹੁੰਦਾ, ਸੁਹਾਗ ਰਾਤ ਵੀ ਨਹੀਂ ਮਨਾਈ ਗਈ। ਇਹ ਕੀ ਕਰੂਗਾ? ਟੈਂਪੂ ਥੋੜ੍ਹੇ ਕੁਛ ਕਰ ਸਕਦੇ ਨੇ ਜਨਾਨੀ ਨੂੰ, ਕਿਹੜਾ ਆਪ ਹੀ ਟੈਂਪੂ ਆ, ਉਹ ਤਾਂ ਆਪ ਬੰਦੇ ਭਾਲਦਾ ਫਿਰਦਾ। ਲੈ ਕਮਾਲ ਹੋ ਗਈ, ਕਲਯੁੱਗ ਆ ਗਿਆ, ਬਹੁਤ ਮਾੜੀ ਗੱਲ ਹੁੰਦੀ ਹੈ।
ਉਹ ਕੰਜਰ ਦੇ ਆਈ ਨਹੀਂ ਘਰੇ, ਪਤਾ ਨਹੀਂ ਕਿੱਧਰ ਕੁੱਧਰ ਗਈ ਹੈਗੀ। ਆ ਆਉਂਦੀ ਹੈਗੀ।
ਹਾਂਜੀ।
ਉਹ ਕਿੱਧਰ ਗਈ ਸੀ ਤੜਕੇ ਦੀ?
ਵੇ ਮੈਂ ਤਾਂ ਕਿਤੇ ਨਹੀਂ ਗਈ ਸੀਗੀ, ਇੱਥੇ ਹੀ ਗਈ ਸੀ ਮੈਂ ਤਾਂ ਗੱਡੂ ਕੇ।
ਕਿਉਂ, ਉਹਨਾਂ ਦੇ ਕੀ ਸੀ?
ਵਧਾਈਆਂ ਦੇਣ ਗਈ ਸੀ ਗੱਡੂ ਨੂੰ।
ਵਧਾਈਆਂ ਕਾਹਦੀਆਂ?
ਲੈ ਤੂੰ ਪਿੰਡ 'ਚ ਹੀ ਰਹਿਣਾ, ਤੈਨੂੰ ਪਤਾ ਨਹੀਂ ਲੱਗਿਆ? ਆਪਣੇ ਤਾਂ ਕੰਧ ਸੰਨ ਆ। ਗੱਡੂ ਨੇ ਵਿਆਹ ਕਰਵਾ ਲਿਆ, ਉਹਦੀਆਂ ਵਧਾਈਆਂ ਦੇਣ ਗਈ ਸੀ, ਇਹਨਾਂ ਨੇ ਸਲਾਮੀ ਦੇ ਕੇ ਆਈ ਉਹਦੀ ਬਹੂ ਨੂੰ।
ਗੱਟੂ ਨੇ?
ਹਾਂ ਗੱਡੂ ਨੇ। ਆਇਆ ਕਾਹਤੋਂ ਹੈਰਾਨ ਜਾ ਹੁੰਨਾ ਫਿਰ?
ਮੈਂ ਤਾਂ ਹੈਰਾਨ ਮੰਨਦਾ।
ਕਿਉਂ, ਉਹ ਕੋਈ ਬੰਦਾ ਨਹੀਂ ਹੈਗਾ? ਉਹਦਾ ਕੋਈ ਵਿਆਹ ਨਹੀਂ ਹੋ ਸਕਦਾ? ਲੈ ਦੇਖ ਲੈ, ਇਹ ਬਥੇਰੀ ਉਮਰ ਹੋ ਗਈ ਸੀ ਹੁਣ ਤਾਂ ਉਹਦੀ।
ਓਏ ਓਏ, ਮੈਂ ਤਾਂ ਹੀ ਕਹਿਣਾ ਵੀ ਚੰਗਾ ਘਰ ਬਸ ਗਿਆ।
ਫੇਰ ਹੈਰਾਨ ਜਾ ਕਾਹਤੋਂ ਹੋ ਰਿਹਾ?
ਹੈਰਾਨ ਤਾਂ ਮੈਂ ਗੱਟੂ ਤੋਂ ਹੁੰਨਾ, ਕੰਜਰ ਦੇ ਤੋਂ।
ਗੱਟੂ ਤਾਂ ਹੁੰਦਾ ਨਹੀਂ ਬੇ, ਤੂੰ ਸਾਫ਼-ਸਾਫ਼ ਦੱਸ ਮੈਨੂੰ।
ਉਹਦਾ ਕੋਈ ਗੱਟੂ ਚ ਕੁਛ ਨਹੀਂ ਹੈਗਾ।
ਨਾ ਗੱਟੂ ਨਹੀਂ, ਗੱਡੂ ਆ।
ਗੱਡੂ ਗੱਡੂ ਕਹਿਣਾ, ਗੱਟੂ ਨਿਕਲ ਜਾਂਦਾ ਮੂੰਹ ਚੋਂ।
ਹਾਂ ਹਾਂ, ਕੀ ਨਹੀਂ ਹੁੰਦਾ ਉਹ ਤੋਂ?
ਓਏ ਉਹ ਤਾਂ ਦੂਜੇ ਬੰਦਿਆਂ 'ਚ ਸ਼ਾਮਲ ਆਉਂਦਾ ਹੈ। ਬਗਾਨੀ ਧੀ ਡੋਬਤੀ।
ਹਾਏ ਵੇ ਮਰ ਜਾ ਬੂ ਮੈਂ ਮਰ ਜਾ, ਉਹ ਤਾਂ ਇਹਦਾ ਮਤਲਬ ਫਿਰ ਉਹ ਵੀ ਐਸੇ ਕੰਮਾਂ ਤੇ ਹੋ ਗਿਆ ਜਿਹੜੇ ਤੇ ਅੱਜ ਕੱਲ ਦੇ ਮੁੰਡੇ ਹੋ ਰਹੇ ਆ।
ਮੁੰਡੇ ਹੋ ਰਹੇ ਐ।
ਹਾਏ ਮੈਂ ਮਰ ਜਾ, ਕੁੜੀਆਂ ਦੀ ਜ਼ਿੰਦਗੀ ਤਾਂ ਜਮਾਂ ਬਰਬਾਦ ਹੈਗੀ।
ਕੋਈ ਬਗਾਨੀ ਧੀ ਦੀ ਘਰ ਪੱਟਤਾ ਇਹਨਾਂ ਨੇ, ਵਿਚੋਲੇ ਦਾ ਬਹਿ ਗਿਆ ਬੇੜਾ।
ਬੂ ਮੈਂ ਮਰ ਜਾ, ਮੈਂ ਤਾਂ ਗਈ ਸੀ ਵਿਚਾਰੀ ਨੂੰ ਸਲਾਮੀ ਦੇ ਕੇ ਆਈ ਆ। ਹਾਂ ਫਿਰ ਗੱਲ ਤੇਰੀ ਪੱਕੀ ਆਗੀ। ਮੈਂ ਉਹਨੂੰ ਜਦੋਂ ਸਲਾਮੀ ਦਿੱਤੀ, ਮੈਂ ਨਾ ਗੱਲੀਂ ਬਾਤੀਂ ਪੁੱਛ ਲਿਆ, ਮੈਂ ਆਖਿਆ, ਮੈਂ ਕਿਹਾ ਵਧੀਆ ਨਿਕਲੀ ਅੱਜ ਤੇਰੀ ਸੁਹਾਗ ਰਾਤ ਸੀਗੀ ਰਾਤ, ਮੈਂ ਕਿਹਾ ਤੁਹਾਡੇ ਤਾਂ ਕਿਹੜਾ ਕੋਈ ਰੋਕ ਟੋਕ ਸੀਗੀ, ਮੈਂ ਕਿਹਾ ਪਹਿਲੇ ਦਿਨ ਹੀ ਪੈ ਗਏ ਹੋਵੋਗੇ।
ਅੱਛਾ, ਹਾਂ।
ਤੇ ਕਹਿੰਦੇ ਕਿੱਥੋਂ ਨੀ ਭੈਣੇ, ਉਹ ਤਾਂ ਗੁੱਸਾ ਜਿਹਾ ਮੂੰਹ ਬੋਲ ਕੇ ਬੋਲਦੇ, ਕਹਿੰਦੀ ਉਹ ਤਾਂ ਪਤਾ ਨੀ ਖਾ ਪੀ ਕੇ ਆਇਆ ਸੀ ਕਿ ਕਿਵੇਂ, ਤਾਂ ਕਹਿੰਦੇ ਸੌਂ ਗਿਆ।
ਓਏ ਬੁੱਛਿਆ ਤਾਂ ਮੂੰਹ ਹੋਊਗੀ, ਗੱਟੂ ਕੋਲੇ ਕੀ ਸਮਾਂ ਹੈਗਾ? ਉਹ ਤਾਂ ਆਪ ਮੁੰਡਿਆਂ ਕੋਲੇ ਫਿਰਦਾ ਭਾਲਦਾ ਮੁੰਡੇ।
ਤੂੰ ਮੈਂ ਮਰ ਜਾ, ਬੱਸ ਵੇ, ਕਿਸੇ ਹੋਰ ਕੋਲੇ ਨਾ ਗੱਲ ਕਰਦੀ, ਫੜ ਕੇ ਤੈਨੂੰ ਗੋਡਾ ਥੱਲੇ ਲੈ ਲੂ ਕੰਜਰਾ ਕੋਈ।
ਓਏ ਨਹੀਂ, ਸਾਰੇ ਪਿੰਡ 'ਚ ਮੈਂ ਮੁੰਡਿਆਂ ਮਗਰ ਤੁਰਿਆ ਫਿਰਦਾ, ਮੁੰਡੇ ਹੱਥ ਨੇ ਸੀਟੀਆਂ ਮਾਰਦੇ ਆ ਗੱਟੂ ਨੂੰ, ਮੈਨੂੰ ਤਾਂ ਪਤਾ ਹੈ। ਓਏ ਉਹ ਮੈਨੂੰ ਕਿੱਥੋਂ ਪਤਾ ਲੱਗਿਆ, ਇੱਕ ਦਿਨ ਆਏ ਹੱਥ ਜਾਂ ਮਾਰੀ ਜਾਂਦਾ ਸੀਗਾ।
ਹਾਏ ਮੈਂ ਮਰ ਜਾ, ਹਾਏ ਵੇ ਮਰ ਜਾ, ਤੂੰ ਤਾਂ ਨਹੀਂ ਕਿਤੇ ਉਹਦੇ ਲਵੇ ਲੱਗ ਗਿਆ?
ਓਏ ਮੈਂ ਕੀ ਕਰਨਾ ਉਹਦੇ ਲਵੇ ਲੱਗ ਕੇ,
ਬਸ ਵੇ ਮੈਂ ਹੈਗੀ ਆ ਕਿ ਤੇਰੀ ਕਿਤੇ ਹੋਰ।
ਤੂੰ ਫੁੱਲਾਂ ਵਰਗੀ ਤੇ ਹੈਗੀ ਐ, ਮੈਂ ਉਹੀ ਉਹਦੇ ਮਗਰ ਤੁਰਿਆ ਫਿਰੂੰ। ਉਹ ਟੈਂਪੂਆਂ 'ਚ ਸ਼ਾਮਲ ਹੁੰਦਾ, ਟੈਂਪੂਆਂ 'ਚ।
ਹਾਏ ਵੇ ਮੈਨੂੰ ਤਾਂ ਹਾਏ ਰੱਬਾ, ਉਹ ਕੀ ਕਲਯੁਗ ਆ ਗਿਆ। ਮੈਨੂੰ ਤਾਂ ਐਂ ਲੱਗਦਾ ਹੁਣ ਦੇ ਜ਼ਮਾਨੇ 'ਚ ਤਾਂ ਨਹੀਂ ਮੈਨੂੰ ਲੱਗਦਾ ਕੁੜੀ ਕੋਈ ਬਸ, ਤਾਂ ਹੀ ਤਾਂ ਫਿਰ ਧੀਆਂ ਕੁੱਖ 'ਚ ਮਾਰਦੇ ਆ, ਐਂ ਮਾਰਦੇ ਆ ਕਿ ਦੁਨੀਆ ਧੀਆਂ ਕੁੱਖਾਂ 'ਚ। ਜਦੋਂ ਬੰਦੇ ਆ ਕਲਯੁਗ ਕਰਦੇ ਆਗੇ, ਲੋੜ ਹੀ ਨਹੀਂ ਪੈਂਦੀ ਜਿਵੇਂ ਧੀਆਂ ਦੀ ਤਾਂ।
ਆਈ ਓਏ ਤਾਂ ਹੀ ਤਾਂ ਉਹ ਤੀਵੀਆਂ ਵਾਂਗੂ ਲੱਕ ਹਲਿਆਉਂਦਾ, ਇੱਕ ਬਾਂਹ ਜੀ ਮਾਰਦਾ ਐ ਕਰ ਕਰਕੇ, ਇਹ ਕਰਕੇ। ਓਏ ਸਾਰੇ ਫੈਸ਼ਨ ਕੁੜੀਆਂ ਵਾਲੇ ਐ ਗੱਟੂ ਦੇ।
ਵੀ ਦੇਖਣ ਨੂੰ ਤਾਂ ਐ, ਮੈਨੂੰ ਤਾਂ ਐ ਸੀ, ਮੈਂ ਕਿਹਾ ਉਹਦੇ ਤਾਂ ਤੋਰ ਹੀ ਇਹੋ ਜਿਹੀ ਆ, ਕੀ ਹੁੰਦਾਗਾ। ਮੈਂ ਕਿਹਾ ਊਂ ਤਾਂ ਹੈਗਾ ਤਾਂ ਬੰਦਾ ਹੀ ਆ, ਐ ਨਹੀਂ ਪਤਾ ਕੋਈ।
ਤੋਰ ਕੀ ਉਹ ਹੁਣ ਹੋਰ ਕਿਸੇ ਕੋਲੇ ਨਾ ਤਾਂ ਦੱਸਣ ਜੋਗਰੀ ਐ, ਉਹਦਾ ਤਾਂ ਸਾਰਾ ਪੱਟਿਆ ਗਿਆ ਘਰ ਬਾਰ ਹੁਣ।
ਵੇ ਫੇਰ ਕੀ ਹੁੰਦਾ ਸੀਗਾ, ਮੇਰੀ ਗੱਲ ਸੁਣ ਤੂੰ।
ਓਏ ਫੇਰ ਮੇਰੀ ਗੱਲ ਸੁਣ ਤਾਂ ਲੈ ਪੂਰੀ।
ਹਾਂ,
ਫੇਰ ਅਗਲਾ ਕਹਿੰਦਾ ਤਾਂ ਜਨਾਨੀ ਮਾੜੀ ਐ, ਜਨਾਨੀ ਸਵਾਹ ਕਰੂਗੀ ਜਦੋਂ ਗੱਟੂ ਦਾ ਆਪ ਹੀ ਸਾਹਮਣੇ ਹੋਇਆ ਫਿਰਦਾ ਹੈਗਾ।
ਉਹ ਤਾਂ ਆਪ ਹੀ ਜਨਾਨੀ ਬਣਿਆ ਫਿਰਦਾ ਮਰਨਾ।
ਫੇਰ
ਹਾਏ ਵਿਚਾਰੀ ਉਹ ਕੀ ਕਰੂਗੀ? ਹਾਏ ਮੈਨੂੰ ਤਾਂ ਉਹਦੇ ਬਾਰੇ ਸੋਚ ਕੇ ਐ ਹੋਈ ਜਾਂਦਾਗਾ।
ਉਹ ਹੋਰ ਤੇ ਟਰਾਈਆਂ ਲਾਊਗੀ।
ਵੇ ਬਸ ਵੇ, ਹਾਂ ਕਿਉਂ ਕਹਿਣਾਗਾ ਹੁਣ ਬਗਾਨੀ ਧੀ ਤੇ ਤੂੰ ਪਹਿਲਾਂ ਹੀ ਸ਼ੱਕ ਕਰਨ ਲੱਗ ਗਿਆ।
ਲੈ ਹੁਣ
ਆਈ ਤਾਂ ਕੱਲ ਆ ਗਈ ਕਿ ਹੋਰ ਤਾਂ ਟਰਾਈਆਂ ਲਾਊਗੀ, ਲੈ ਦੱਸ।
ਓਏ ਉਹਦੀ ਭਲ ਕਿਵੇਂ ਪੂਰੀ ਹੋਊਗੀ? ਗੱਟੂ ਦਾ ਆਪਦੀ ਬਾਹਰ ਜਾ ਕੇ ਭਲ ਪੂਰੀ ਕਰਿਆਊ, ਉਹਦੀ ਸੱਜਰੀਏ ਕਿਵੇਂ ਹੋਊ ਘਰੇ ਬੈਠੀ ਦੀ? ਓਏ ਉਹਦੇ ਤਾਂ ਹੈਗੇ ਆ ਗਰਲਫ੍ਰੈਂਡ ਦੋ ਤਿੰਨ, ਬੀਐਫ ਬਣਾਈ ਫਿਰਦੀ ਆ ਤਾਂ।
ਅੱਛਾ, ਹੁਣ ਤਾਂ ਆਪਦੇ ਵੀ ਆਸ਼ਕ ਨੇ। ਵੇ ਬਣਾਈ ਫਿਰਦੇ ਕਿ ਬਣਾਈ ਫਿਰਦਾ?
ਓਏ ਬਣਾਈ ਫਿਰਦਾ।
ਅੱਛਾ, ਹਾਏ ਹਾਏ ਵੇ ਮੈਨੂੰ ਤਾਂ ਟੈਨਸ਼ਨ ਹੀ ਪਾਤੀ ਤੂੰ ਆ ਤਾਂ ਗੱਲਾਂ ਦੱਸ ਕੇ।
ਓਏ ਟੈਨਸ਼ਨ ਕੀ ਪਾਤੀ, ਮੈਨੂੰ ਤਾਂ ਇਹ ਤੜਕੇ ਦੀ ਮਹਾ ਕਿੱਧਰ ਗਈ ਐ, ਕਿੱਧਰ ਗਈ ਐ?
ਵੇ ਕਿੱਥੋਂ, ਮੈਂ ਤਾਂ ਉਹਦੀਆਂ ਗੱਲਾਂ ਸੁਣ ਕੇ ਰਾਹ 'ਚ ਆਹ ਗੁਆਂਢਣ ਚਾਚੀ ਨੇ ਖੜਾ ਲਿਆ, ਉਹ ਪੁੱਛਣ ਲੱਗ ਗਈ, ਕਹਿੰਦੀ ਕਿੱਧਰੋਂ ਆਈਆਂ? ਮੈਂ ਕਿਹਾ ਨਹੀਂ ਮੈਂ ਤਾਂ ਐਂ ਕਰਕੇ ਸਲਾਮੀ ਦੇ ਨਹੀਂ, ਕਹਿੰਦੀ ਉਹਨੂੰ ਕਿੱਧਰੋਂ ਰਿਸ਼ਤਾ ਹੋ ਗਿਆ, ਉਹਨੂੰ ਕਹਿੰਦੀ ਇਹੋ ਜਿਹੇ ਕਲਸ਼ਣੇ ਨੂੰ ਕਿਹਨੇ ਧੀ ਦੇਤੀ। ਮੈਂ ਕਿਹਾ ਨਹੀਂ ਕੁੜੀ ਤਾਂ ਬਲਾਈ ਸੋਹਣੀ ਆ, ਇੰਨੀ ਚੰਗੀ ਹੈਗੀ, ਇਹਨਾਂ ਨੇ ਨਵੰਦੀ ਆ।
ਓਏ ਕੁੜੀ ਕੀ ਸਵਾਹ ਕਰੂੰ ਸੋਹਣੀ, ਜਦੋਂ ਕੋਈ ਗੱਲ ਹੀ ਨਾ ਪੂਰੀ ਹੋਈ, ਨਾ ਮੁੰਡਾ ਨਾ ਕੁੜੀ, ਕੁਛ ਵੀ ਨਹੀਂ ਹੋਣਾ।
ਮੇਰੀ ਗੱਲ ਸੁਣ ਹੁਣ, ਚੱਲ ਆਪਾਂ ਤਾਂ ਫੇਰ ਵੀ ਗਵਾਂਢੀ ਆ, ਗਵਾਂਢੀ ਤੇ ਗਵਾਂਢੀ ਰਾਜੀ ਤਾਂ ਹੁੰਦਾ ਨਹੀਂ, ਆਪਾਂ ਕਿਸੇ ਤੇ ਮਾੜਾ ਨਹੀਂ ਕਰਦੇ ਹੈਗੇ, ਤੇ ਆਪਾਂ ਇਹਦੇ 'ਚ ਕੁਛ ਕਰ ਨਹੀਂ ਸਕਦੇ ਵੀ ਉਹ ਸੁਧਰ ਜੇ?
ਓਏ ਮੇਰੀ ਗੱਲ ਸੁਣ, ਪਹਿਲਾਂ ਗੱਟੂ ਨੇ ਸੋਚਣਾ ਸੀ ਵੀ ਦਵਾਈ ਦਵੂਈ ਲੈ ਲਾਂ ਮੈਂ।
ਨਹੀਂ ਫਿਰ ਜੇ ਦਵਾਈ ਲੈ ਲਈ ਉਹਦੇ ਨਾਲ ਉਹ ਸੈੱਟ ਹੋ ਜੂ?
ਓਏ ਸੈੱਟ ਤਾਂ ਹੋ ਜੂ, ਮਾੜਾ ਮੋਟਾ ਹੋ ਜੂਗਾ, ਗੱਲ ਕਰ ਭਾਲ ਤਾਂ ਆਉਂਦੀ ਐ ਉਹਨੂੰ ਵੀ।
ਨਹੀਂ ਭਲ ਤਾਂ ਆਉਂਦੀ ਆ, ਭਲ ਤਾਂ ਡੰਡਿਆਂ ਨਾਲ ਵੀ ਹਟਾ ਜਾ ਸਕਦੀ ਆ ਜਦੋਂ ਗਿੱਟੇ ਤੇ ਲੱਗੇ।
ਓਏ ਡੰਡਿਆਂ ਨਾਲ ਨਹੀਂ ਹਟਦੀ ਸਕਦੀ, ਕੋਟ ਨੇ ਮਾਰ ਲਈ, ਡੰਡੇ ਮਾਰ ਲਈ, ਉਹ ਤਾਂ ਆਦਤ ਆਦਤ ਹੀ ਹੁੰਦੀ ਐ। ਓਏ ਮੇਰੀ ਗੱਲ ਸੁਣ, ਜਿਵੇਂ ਕੁੜੀਆਂ ਨੂੰ ਨਹੀਂ ਫੀਲਿੰਗਾਂ ਹੁੰਦੀਆਂ, ਉਹੀ ਗੱਟੂ ਨੂੰ ਐ।
ਵੀ ਉਹ 'ਚ ਤਾਂ ਕੁੜੀਆਂ ਵਾਲੀ ਫੀਲਿੰਗ ਆ ਗਈ।
ਕੁੜੀਆਂ ਵਾਲਾ ਸਰੀਰ ਐ ਕੰਜਰ ਦੇ ਦਾ ਸਾਰੇ।
ਚੱਕ ਲਾ ਬੂ, ਇੱਕ ਨਾਮ ਦਾ ਬੰਦਾ ਫਿਰ ਉਹ ਤਾਂ।
ਨਾਮ ਦਾ ਬੰਦਾ ਹੈਗਾ,
ਹਾਏ ਰੱਬਾ,
ਹੋਊਗਾ ਕੀ ਸਵਾ, ਜੇ ਹੋਊ ਕੋਲੇ ਫੇਰ ਹੀ ਕਰੂੰ ਕੁਛ।
ਉਧਰੋਂ ਤੀਵੀਂ ਨੂੰ ਬੰਦੇ ਦੀ ਲੋੜ ਆ, ਉਧਰੋਂ ਤੇ ਬੰਦੇ ਨੂੰ ਬੰਦੇ ਦੀ ਲੋੜ ਆ।
ਓਏ ਦੱਸਦਾ ਵਿਚਾਰੀ ਕਿਸੇ ਮੂਹਰੇ ਉਹ ਢਿੱਡ ਨਹੀਂ ਫਰੋਲ ਸਕਦੀ।
ਉਹ ਕਿਹਦੇ ਬਾਰੇ? ਮੈਂ ਤਾਂ ਉਦੋਂ ਪੁੱਛ ਲਿਆ, ਮੈਂ ਕਿਹਾ ਹਾਣ ਪਰਮਾਣਾ ਮੈਨੂੰ ਦੱਸ ਦੇ, ਵਿਚਾਰੀ ਨੇ ਤਾਂ ਦੱਸਤਾ, ਉਹ ਤਾਂ ਹੋਰ ਹੀ ਮੂੰਹ ਕਰੀ ਬੈਠੀ ਆ ਗੁੱਸਿਆ ਜਾ। ਮੈਂ ਕਿਹਾ ਚੰਗਾ ਉਹਨੂੰ ਕਹਿ ਕੇ ਆਈ ਆਂ, ਮੈਂ ਕਿਹਾ ਪੇਕੀ ਜਾ ਕੇ ਨਾ ਕਿਸੇ ਕੋਲੇ ਗੱਲ ਕਰੀ।
ਓਏ ਨਹੀਂ, ਬਸਿਆ ਵਸਾਇਆ ਘਰ ਉੱਜੜ ਜੂ, ਇਹ ਤਾਂ ਉੱਜੜੂ ਵੀ ਊਂ ਵੀ, ਗੱਟੂ ਕੋਲੇ ਕੀ ਹੈ।
ਚੱਲ ਵੇ ਤੂੰ ਤਾਂ ਮੈਨੂੰ ਪਾਤੀ ਟੈਨਸ਼ਨ, ਚੰਗਾ ਤੂੰ ਆਰਾਮ ਕਰ ਤੇ ਮੈਂ ਰੋਟੀ ਰੂਟੀ ਬਣਾਉਣੀ ਹੈਗੀ।
ਬਣਾ ਯਾਰ, ਬਾਹਲੀ ਭੁੱਖ ਲੱਗ ਰਹੀ ਹੈਗੀ। ਉਹ ਗੱਟੂ ਨਾਲ ਤਾਂ ਫੇਰ ਗੱਲ ਕਰਕੇ ਆਵਾਂਗੇ।
ਹੋਰ ਮੈਨੂੰ ਤਾਂ ਟੈਨਸ਼ਨ ਹੀ ਪਾ।
ਚੱਲ ਮੈਂ ਵੀ ਸਲਾਮੀ ਦੇ ਕੇ ਆਉਣੀ ਆਉ ਤਾਂ।
ਕੋਈ ਨਾ ਦੇ ਆਈ ਸਲਾਮੀ।
ਸਲਾਮੀ ਤਾਂ ਦੇਊਂਗਾ ਉਹਨੂੰ ਗੱਟੂ ਨੂੰ, ਕੰਜਰ ਦੇ ਨੂੰ।
ਲੈ ਮੈਨੂੰ ਤਾਂ ਇਹਨੇ ਟੈਨਸ਼ਨ ਹੀ ਪਾਤੀ।
ਮੇਰਾ ਵੀ ਯਾਰ ਆ ਗੱਟੂ।
ਮੈਂ ਕੀ ਕਰਾਂ? ਚੱਲ ਕਰਦੀ ਆ ਕੋਈ ਹੱਲ, ਇਹਦਾ ਤਾਂ ਹੱਲ ਮੈਨੂੰ ਹੀ ਕਰਨਾ ਪਊਗਾ। ਵਿਚਾਰੀ ਉਹ ਬਗਾਨੀ ਧੀ ਤਾਂ ਡੋਬਤੀ, ਇਹਦਾ ਕੀ ਹੈਗਾ, ਇਹਨੂੰ ਤਾਂ ਕਰੂੰ ਲੋਟ। ਮੈਂ ਦੇਖਦੀ ਆਂਗੀ, ਉਹਦੇ ਕੋਲੇ ਜਾ ਕੇ ਆਉਂਗੀ ਦੁਬਾਰੇ, ਪਹਿਲਾਂ ਤਾਂ ਉਹਦੇ ਨਾਲ ਗੱਲ ਕਰਦੀ ਆਂ। ਵਿਚਾਰੀ ਦੇ ਕੋਈ ਮਾਂ ਕਰਨੀ ਮੂਹਰੇ ਨਹੀਂ ਹੈਗਾ ਵਿਚਾਰੀ, ਉਹੀ ਗੱਲ, ਹਾਏ ਹਾਏ ਮੈਨੂੰ ਤਾਂ ਤਰਸ ਹੀ ਆਈ ਜਾਂਦਾ ਗਾ ਨਪੁੱਤਣੀ ਤੇ। ਚੱਲ ਪਹਿਲਾਂ ਮੈਨੂੰ ਰੋਟੀ ਰੂਟੀ ਬਣਾ ਕੇ ਦੇਵਾਂ, ਫੇਰ ਜਾ ਕੇ ਆਊਂ ਉਹਦੇ ਕੋਲ।
ਓਏ ਬਾਗੀ ਓਏ, ਓਏ ਇਹਦੇ ਕੋਲੇ ਕੀ ਦੱਸਾਂ, ਗੱਟੂ ਤੇ ਤਾਂ ਮੈਂ ਆਪ ਟਰਾਈਆਂ ਲਾਉਂਦਾ ਰਹਿੰਦਾ, 20 ਵਾਰੀ ਕੰਜਰ ਦੇ ਨੂੰ ਗਹਾਰਿਆਂ 'ਚ ਫੜਿਆਗਾ, ਨਜ਼ਾਰੇ ਦੇ ਤੇ ਕੇਰਾਂ ਤਾਂ ਗੱਟੂ ਨੇ, ਇਹਨੂੰ ਕੀ ਪਤਾ ਲੱਗਦਾ। ਚੱਲ ਸਲਾਮੀ ਦੇ ਆਵਾਂਗੇ। ਊਂ ਤਾਂ ਆਖੋ ਮੇਰੀ ਗੱਲ ਸੁਣ ਕਹਿ ਲਿਆ, ਕੰਜਰ ਦੇ ਨੇ ਊਂ ਤਾਂ ਬਥੇਰੇ ਨਜ਼ਾਰੇ ਦਿੱਤੇ, ਅੜੇ ਥੋੜੇ ਕੰਮ ਡੰਗੇ ਬਥੇਰੇ ਲਾਤੇ ਗੱਟੂ ਨੇ। ਚੱਲ ਹੁਣ ਮੇਰੀ ਗੱਲ ਨਾ ਸੁਣ, ਸਲਾਮੀ ਦੇ ਆਵਾਂਗੇ, ਨਾਲੇ ਉਹਦੀ ਘਰ ਵਾਲੀ ਦੇਖ ਲਾਂਗੇ ਕਹੇ ਜੀ ਕੰਜਰ ਦੇ ਦੀ, ਸੋਹਣੀ ਦਾ ਵਾਹਲੀ ਹੋਊਗੀ, ਕੰਜਰ ਦਾ ਆਪ ਵੀ ਬਾਹਲਾ ਸੋਹਣਾ ਗਾ ਗੱਟੂ। ਚੱਲ ਰੋਟੀ ਰੂਟੀ ਖਾ ਕੇ ਚੱਲਦੇ ਆ ਕਹਿੰਦੇ ਫਿਰ।
ਓਏ ਗੱਡੂ,
ਕੌਣ ਜੀ?
ਓਏ ਗੱਡੂ ਦਾ ਦੋਸਤ ਆ ਮੈਂ ਤਾਂ।
ਅੱਛਾ ਜੀ।
ਗੱਡੂ ਨੇ ਤਾਂ ਬੜਾ ਵਿਆਹ ਮੂੰਹ ਕਰਾਇਆ। ਐ ਘੁੰਡ ਜਾ ਕਿਉਂ ਕੱਢੀ ਜਾਂਦੇ ਹੋ ਇੱਥੋਂ?
ਨਹੀਂ ਨਹੀਂ ਜੀ, ਤੁਹਾਨੂੰ ਲੱਗਦਾ।
ਮੈਂ ਤਾਂ ਉਹ ਤੋਂ ਛੋਟਾ ਗਾ।
ਅੱਛਾ, ਬਹਿ ਜਾਓ ਜੀ।
ਅੱਛਾ ਲੈ ਬਹਿ ਜਾਂਦੇ ਆ। ਬੜਾ ਸੋਹਣਾ ਜਾਂਦਾ ਗੱਡੂ ਨੇ ਤਾਂ।
ਕੰਮ ਆਏ ਤੇ ਜੀ?
ਮੈਂ ਤਾਂ ਤੁਹਾਡੇ ਦਰਸ਼ਨ ਹੀ ਕਰਨ ਆਇਆ ਸੀਗਾ, ਮੈਨੂੰ ਪਤਾ ਲੱਗ ਗਿਆ, ਕਹਿੰਦੇ ਗੱਡੂ ਨੇ ਵਿਆਹ ਕਰਾ ਲਿਆ।
ਅੱਛਾ ਜੀ। ਅੱਛਾ ਜੀ।
ਹਾਂ ਹਾਂ ਠੀਕ ਹੈ, ਵਧੀਆ
ਹਾਂ ਹਾਂ, ਵਧੀਆ ਜੀ।
ਬਣ ਗਈ ਮੌਜ ਕਿ?
ਵਧੀਆ ਜੀ।
ਮੈਨੂੰ ਤਾਂ ਲੱਗਦਾ ਨਹੀਂ ਵਧੀਆ, ਘਟੀਆ ਜਿਹਾ ਲੱਗਦਾ ਥੋੜਾ ਜਿਹਾ।
ਤੁਹਾਨੂੰ ਕਿਉਂ ਨਹੀਂ ਲੱਗਦਾ ਜੀ? ਤੁਹਾਨੂੰ ਕਿਉਂ ਨਹੀਂ ਲੱਗਦਾ?
ਮੈਨੂੰ ਤਾਂ ਲੱਗਦਾ ਰਾਤ ਰੂਤ ਹੀ ਟੱਪ ਗਈ ਹੋਊਗੀ ਕੋਈ, ਸੁਹਾਗ ਰਾਤ ਕੋਈ ਮਨਾਈ ਨਹੀਂ ਹੋਣੀ।
ਜੀ? ਤੁਸੀਂ ਕੀ ਗੱਲਾਂ ਕਰਦੇ ਹੋ?
ਮੈਂ ਤਾਂ ਸੁਹਾਗ ਰਾਤ ਦੀ ਗੱਲ ਕਰਦਾ, ਕੋਈ ਮਨਾਈ ਨਹੀਂ, ਮੈਨੂੰ ਤਾਂ ਰਾਤ ਲੱਗਦਾ ਉਹੀ ਟੱਪੀ ਆ।
ਨਹੀਂ, ਤੁਸੀਂ ਕੰਮ ਦੱਸੋ ਜੀ, ਕੰਮ ਕੀ ਆ? ਉਹ ਫਿਰ ਉਹਦੇ ਆਏ ਤੋਂ ਆ ਜਾਓ ਜੋ ਹੈ ਨਹੀਂ ਗੇ।
ਕੰਮ ਤਾਂ ਮੈਂ ਤਾਂ ਬਸ ਤੁਹਾਡੇ ਦਰਸ਼ਨ ਕਰਨਾ ਆ ਜੂਗਾ, ਫਿਰ ਉਹ ਕੀ ਕਹਿੰਦਾ ਮੈਨੂੰ।
ਨਹੀਂ, ਘਰੇ ਕੋਈ ਨਹੀਂ ਹੈਗਾ ਜੀ, ਤੁਸੀਂ ਬਾਅਦ ਚ ਆ ਜਾਓ।
ਓਏ ਬਾਅਦ ਚ ਨੂੰ ਮੈਨੂੰ ਨਹੀਂ ਉਹ ਕੁਛ ਕਹਿੰਦਾ ਸੀ, ਮੇਰੇ ਤਾਂ ਪੱਕੀ ਯਾਰੀ ਹੈ ਪਹਿਲਾਂ ਤੋਂ, ਸਾਡੀ ਯਾਰੀ ਬਾਹਲੇ ਚਿਰ ਦੀ ਪੁਰਾਣੀ ਯਾਰੀ ਆ।
ਉਹ ਤਾਂ ਠੀਕ ਹੈ ਜੀ, ਕੋਈ ਗੱਲ ਨਹੀਂ।
ਉਹ ਤਾਂ ਭਾਵੇਂ ਦੀ ਮੈਂ ਤੇ ਬੈਡਾਂ ਤੇ ਪਿਆ ਰਹਾਂ ਤਾਂ ਵੀ ਨਹੀਂ ਮੈਨੂੰ ਐ ਕਹਿੰਦਾ ਵੀ ਕਿਉਂ ਪਿਆ।
ਬਾਹਰੇ ਪੈ ਜਾਓ ਜੀ, ਬਾਹਰੇ ਮੰਜੇ ਪਿਆ, ਐਨੇ ਆ ਜਾਣਗੇ ਉਹ।
ਉਹ ਕੋਈ ਨਹੀਂ, ਫੇਰ ਕੀ ਹੋ ਗਿਆ ਜੀ ਮੈਂ ਬੈਠਾ ਇੱਥੇ। ਹੂੰ ਓਏ ਹਾਂ ਠੀਕ ਹੈ।
ਆ ਕਿਵੇਂ ਆ ਗੱਟੂ? ਆ ਗਿਆ ਓਏ, ਤੂੰ ਕਿਵੇਂ ਬੈਠਾ ਓਏ ਮੇਰੀ ਬਹੂ ਕੋਲੇ?
ਹੋਰ ਹੁਣ
ਹਾਂ,
ਮੈਂ ਵੀ ਦਰਸ਼ਨ ਕਰਨ ਆਇਆ ਸੀ, ਮੈਂ ਦੇਖਿਆ ਇਹ ਹਰਨ।
ਬਸ ਕਰ ਲਏ ਹੋਣਗੇ ਦਰਸ਼ਨ। ਹੋਰ ਕਿਵੇਂ, ਠੀਕ ਹੈ?
ਠੀਕ ਹੈ, ਤੂੰ ਦੱਸ।
ਬਸ ਚਾਹ ਪਾਣੀ ਪੀ ਲਿਆ?
ਹੋਰ ਸੇਵਾ ਪਾਣੀ ਕਰਾਂ ਹੈਂ?
ਆ ਸੇਵਾ ਪਾਣੀ ਤਾਂ ਬਸ, ਸੇਵਾ ਪਾਣੀ ਕਿਹੜੀ ਕਰਦਾ ਤੂੰ?
ਹੋਰ ਲੈ ਤੂੰ ਤਾਂ ਵੀ ਮਾਰੀ ਜਾਂਦਾ ਚਾਹ ਚੂਹ ਬਣਾ ਲਾਂਦੀ।
ਚਾਹ ਤਾਂ ਬਣਾ ਲੂੰ, ਐ ਹੱਥ ਫੇਰੀ ਜਾਂਦੇ ਤੇ ਮੇਰੇ ਤਾਂ ਕਦੇ ਫੇਰੇ ਨਹੀਂ।
ਇਹ ਤਾਂ ਲਿਹਾਜੀ ਹੈ ਮੇਰਾ ਪੁਰਾਣਾ।
ਲਿਹਾਜੀ ਨਾਲ ਹੋਰ
ਇਹ ਤਾਂ ਮੇਰਾ ਦੋਸਤ ਹੈ
ਹੋਰ
ਆਪਦੀ ਲਿਹਾਜ਼ ਨਾ ਬਾਹਰੇ ਤੱਕ ਰੱਖਿਆ ਕਰ, ਘਰੇ ਲਿਆਉਣ ਦੀ ਲੋੜ ਨਹੀਂ ਹੈਗੀ।
ਦੇਖ ਲੈ, ਮੈਂ ਤਾਂ ਇਹਦੇ ਨਾਲ ਹੀ ਰਹਿਣਾ ਹਰ ਵਕਤ।
ਲੈ ਹੱਦ ਹੋ ਗਈ,
ਫਿਰ ਇਸੇ ਨੂੰ ਰੱਖ ਲੈ, ਮੈਂ ਵਗ ਜਾਨੀ ਆ।
ਕਿਹਨੂੰ
ਆਏ ਕਿਵੇਂ ਰੱਖ ਲਾਂ ਮੈਂ, ਹੱਦ ਹੋ ਗਈ। ਲੈ ਕਹਿੰਦੀ ਅਸੀਂ ਨੂੰ ਰੱਖ ਲਾ।
ਲੈ ਹੁਣ ਫਿਰ ਰੋਟੀਆਂ ਵਾਲੀ ਤਾਂ ਲਿਆਉਣੀ ਸੀ।
ਗੱਲ ਤਾਂ ਬਾਈ ਦੀ ਵੀ ਸਹੀ ਆ ਨਾ, ਗੱਲ ਇਹਦੀ ਵੀ ਸਹੀ ਆ ਹਨਾ।
ਹੈਂ? ਹਾਂ
ਹਾਂ, ਉਦੋਂ ਤਾਂ ਮੈਨੂੰ ਕੱਢ ਕੇ ਰਾਜੀ ਆ ਫਿਰ।
ਨਹੀਂ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਤੂੰ ਹੁਣ ਪੇਕੇ ਜਾਂਦੀ ਨਹੀਂ 2-4 ਦਿਨ?
ਨਾ।
ਕਿਉਂ
ਆਉਣਾ ਤੇ ਉਹਨਾਂ ਨੇ, ਮੈਂ ਉਹਨਾਂ ਨੂੰ ਜਵਾਬ ਦਿੱਤਾ, ਮੈਂ ਕਿਹਾ ਆ ਜਾਣਾ।
ਕਿਉਂ
ਬਸ ਮੈਂ ਜਾਣਾ।
ਜਾਂਦੇ ਨਹੀਂ ਤਾਂ ਨਾ,
ਜਾਂਦੀ ਭੇਜ ਦਾਂਗੇ 2-4 ਦਿਨ।
ਨਾਲ ਹੀ ਲੈ ਕੇ ਜਾਊਂ ਤੈਨੂੰ।
ਆਪਾਂ ਚੱਲੀਏ
ਕਿਉਂ, ਤੂੰ ਕਿੱਥੇ ਜਾਣਾ ਇਹਦੇ ਨਾਲ?
ਚੱਲ ਫਿਰ ਆਪਾਂ ਸਹੁਰੀ ਜਾ ਆਉਂਦੇ ਹਾਂ,
ਰੇਲੀ ਜੀ ਤੇ ਜਾਣਾ, ਸਾਡੀ ਰੇਲੀ ਹੈਗੀ
ਨਹੀਂ, ਕਿਤੇ ਨਹੀਂ ਜਾਣਾ, ਕਿਤੇ ਨਹੀਂ ਜਾਣਾ ਹੈਗਾ ਬਸ।
ਚੱਲੀਏ ਫਿਰ, ਚੱਲ ਗਏ
ਹੈਂ, ਬਾਗ ਚੱਲਾਂਗੇ।
ਨਹੀਂ, ਕੱਲ੍ਹ ਨੂੰ ਆਪਾਂ ਪਿੰਡ ਚੱਲਾਂਗੇ, ਆਪਾਂ ਦੋਨੇ ਚੱਲਾਂਗੇ।
ਚੱਲ ਚੰਗਾ ਹਾਂ ਕਰ ਲੈ, ਪਰਸੋਂ ਨੂੰ ਹੱਥ ਨੇ, ਅੱਜ ਮੈਂ ਪਾਣੀ ਲਾ ਕੇ ਆਉਣਾ।
ਪਰਸੋਂ ਤੂੰ ਪੱਕਾ ਹੀ।
4-5 ਦਿਨ ਲਾ ਕੇ ਆਵਾਂਗੇ, ਕਿਤੇ ਨਹੀਂ ਜਾਣਾ ਹੈਗਾ।
ਹਾਂ ਮੈਂ ਅੱਜ ਪਾਣੀ ਲਾ ਕੇ ਆਉਣਾ ਰਾਤ ਨੂੰ ਖੇਤ।
ਪਾਣੀ ਕਿੱਥੇ ਲਾ ਕੇ ਜਾਣਾ? ਨਹੀਂ, ਕਿਤੇ ਨਹੀਂ ਜਾਣਾ ਹੈਗਾ।
ਕਿਉਂ ਲੈ
ਪਾਣੀ ਤੇ ਤਾਂ ਹੁਣ ਜਾਣਾ ਹੀ ਪਊ।
ਹੋਰ
ਨਹੀਂ, ਉਹ ਪਾਪੇ ਨੂੰ ਭੇਜ ਦਾਂਗੇ, ਪਾਪਾ ਵਗ ਜੂਗਾ।
ਪਾਪਾ ਪੂਪਾ ਨਹੀਂ ਜਾਂਦਾ।
ਤੂੰ ਚੱਲੀ ਯਾਰ, ਪਾਣੀ ਤੇ ਤੇਰੇ ਬਿਨਾਂ
ਤੂੰ ਕੀ ਕਰਨ ਜਾਣਾਗਾ ਉੱਥੇ
ਚੱਲ ਤੂੰ ਆ, ਤੂੰ ਜਾ ਬਾਹਰ, ਮੈਂ ਆਉਣਾ।
ਖਰਾਬ ਹੋ ਜਾਊ। ਆ ਜਾ ਫਿਰ ਉੱਥੇ ਮੈਂ ਡਿੱਕੀ ਜਾਊਂ।
ਹੋਰ ਠੀਕ ਹੈ, ਚੱਲ ਤੂੰ ਜਾ, ਮੈਂ ਆਉਣਾ।
ਹਾਂ ਹਾਂ ਠੀਕ ਹੈ ਮਾਮਾ, ਡਿੱਕੀ ਨਾ ਜਾਵਾਂ।
ਇਹ ਮੇਰਾ ਲਿਹਾਜੀ ਹੈ।
ਫਿਰ ਲਿਹਾਜ਼ ਨਾ ਆਪਦੇ ਬਾਰੇ ਤੱਕ ਰੱਖਿਆ ਕਰ, ਘਰੇ ਲਿਆਉਣ ਦੀ ਲੋੜ ਨਹੀਂ ਹੈਗੀ।
ਫਿਰ ਬਾਹਰ ਫੇਰ ਫਿਰ ਘਰੇ ਕਿੱਥੋਂ ਲਿਆਤੀ, ਅੰਦਰ ਆ ਗਿਆ
ਉਹ ਜਦੋਂ ਮੈਂ ਉਹਨੂੰ ਕੇਰਾਂ ਕਹਤਾ ਵੀ ਘਰੇ ਹੈ ਨਹੀਂ, ਉਰੇ ਧੱਕੇ ਨਾਲ ਹੀ ਆ ਕੇ ਬਿੱਡਾਂ ਤੇ ਬਹਿ ਗਿਆ।
ਉਹ। ਫਿਰ ਪਹਿਲਾਂ ਵੀ ਐਂ ਆ ਜਾਂਦਾ ਸੀ, ਜਾਣਦਾ ਨਹੀਂ ਸੀ ਉਹਨੂੰ, ਪਤਾ ਨਹੀਂ ਸੀਗਾ ਵੀ ਵਿਆਹ ਹੋ ਗਿਆ ਇਹਦਾ ਪਤਾ।
ਫਿਰ ਪਹਿਲਾਂ ਆਉਂਦਾ ਤੇ ਹੁਣ ਕੋਈ ਨਹੀਂ ਆਉਣਾ ਹੈਗਾ। ਪਤਾ ਨਹੀਂ ਆ, ਪਤਾ ਸਾਰਾ ਅਗਲੇ ਨੂੰ। ਚੱਲ ਮੰਨਿਆ ਉਹ ਤੇਰਾੜੀ ਆ, ਫਿਰ ਤੂੰ ਉਹਦੇ ਹੱਥ ਜੇ ਕਾਹਤੋਂ ਮਾਰਦਾ?
ਹੂੰ ਹੂੰ ਉਹ ਮੈਨੂੰ ਵਧੀਆ ਜਿਹਾ ਲੱਗਦਾ ਗਾ।
ਅੱਛਾ, ਉਹ ਵਧੀਆ ਲੱਗਦਾ, ਮੈਂ ਤੈਨੂੰ ਵਧੀਆ ਨੀ ਲੱਗਦੀ।
ਤੂੰ ਵੀ ਵਧੀਆ ਲੱਗਦੀ ਆ, ਪਰ ਉਹ ਦੂਜੇ ਲੋਟ ਵਧੀਆ ਲੱਗਦਾ।
ਦੂਜੇ ਲੋਟ ਕਿਵੇਂ?
ਮੈਂ ਤੈਨੂੰ ਲਿਹਾਜੀ ਆ ਮੇਰਾ, ਤੈਨੂੰ ਹੁਣ ਮੈਂ ਕੀ ਦੱਸਾਂ।
ਲਿਹਾਜ਼ੇ ਨਾਲ ਹੋਰ।
ਚੰਗਾ ਤੂੰ ਚਾਹ ਕਰ ਲੈ ਫਿਰ, ਚਾਹ ਪੀ ਕੇ ਮੈਂ ਜਾਣਾ ਕਿਤੇ ਕੰਮ ਜਾ ਆਵਾਂ।
ਚੱਲ ਠੀਕ ਆ, ਚਾਹ ਲਿਆ ਦਿੰਦੀ ਹਾਂ।
ਬਾਗ ਜੀ ਵੀ ਮੰਨਣ ਵਾਲੇ ਹੋ ਰਹੇ ਯਾਰ, ਬਣਾ ਲਿਆ ਚੱਲ।
ਨਹੀਂ ਆ।
ਹੁਣ ਕੀ ਕਰੀਏ, ਤਾਂ ਜਾਣ ਨਹੀਂ ਦਿੰਦੀ ਬਾਹਰ। ਆਪਾਂ ਕੋਈ ਇੰਤਜ਼ਾਮ ਕਰੀਏ। ਇੱਕ ਤਾਂ ਵਿਆਹ ਜਾ ਕਰ ਰੱਖੇ ਨਾ ਘਰ ਦੇ ਨੇ ਸਿਆਪਾ ਕਰਤਾ। ਚੰਗੇ ਭਲੇ ਵਧੀਆ ਸੀਗੇ, ਮੈਂ ਤਾਂ ਇਹਦੇ ਨਾਲ ਵਿਆਹ ਕਰਾਉਣਾ ਸੀ, ਆਹ ਕੁੜੀ ਜੀ ਨਾਲ ਉਹ ਵੀ ਕਰਤਾ। ਮੈਨੂੰ ਤਾਂ ਇੰਟਰਸਟ ਪੂਰਾ ਨਹੀਂ ਹੈਗਾ ਕੁੜੀਆਂ 'ਚ।
ਓ ਗੱਟੂਆ ਓਏ, ਓ ਗੱਟੂ।
ਕੌਣ ਆ?
ਓਏ ਘਰੇ ਹੈ ਭਾਬੀ ਗੱਟੂ?
ਨਾ ਤਾਂ ਹੈ ਨਹੀਂ ਜੀ, ਇੱਧਰ ਨੂੰ ਗਏ ਨੇ, ਇੱਧਰ ਨੂੰ ਬਾਹਰ ਨੂੰ ਗਏ ਹੋਏ ਨੇ।
ਓਏ ਕਿੱਧਰ ਵਗ ਗਿਆ? ਬਾਹਰ ਨੂੰ ਵਗ ਗਿਆ?
ਹਾਂ।
ਓਏ ਉਹ ਨਹੀਂ ਟਿਕਦਾ।
ਤੁਸੀਂ ਕੌਣ ਜੀ?
ਓਏ ਮੈਂ ਤਾਂ ਤੈਨੂੰ ਪਤਾ ਨਹੀਂ ਜਦੋਂ ਭਾਬੀ ਕਹੀ ਜਾਂਦਾ ਕੌਣ ਆ?
ਮੈਂ ਨਾ ਜੀ ਜਾਣਦੀ ਨਹੀਂ ਨਾ ਤੁਹਾਨੂੰ।
ਓਏ ਸਿੱਖ ਜੇਗੀ। ਓ ਮੇਰੀ ਗੱਲ ਸੁਣ, ਗੱਟੂ ਕਿੱਧਰ ਤੱਕੜਦਾ?
ਸਿੱਖਣ ਨੂੰ ਕਿਹੜਾ ਮੈਂ। ਹਾਂ। ਉਹ ਇੱਧਰ ਨੂੰ ਬਾਹਰ ਨੂੰ ਗਿਆ ਹੋਇਆ।
ਅੱਛਾ, ਮੇਰੀ ਗੱਲ ਸੁਣ, ਮੈਂ ਤਾਂ ਸਲਾਮੀ ਦੇਣ ਆਇਆ ਸੀ ਪਹਿਲਾਂ ਤਾਂ।
ਹਾਂ, ਉਹ ਕੋਲ। ਹਾਂ।
ਲੈ 500 ਫੜ,
ਅੱਛਾ ਜੀ।
ਫੜ ਲੈ ਆ ਚੱਕ, ਠੀਕ ਹੈ।
ਠੀਕ ਆ ਜੀ।
ਓਏ ਮੇਰੀ ਗੱਲ ਸੁਣ, ਕਿਵੇਂ ਨਜ਼ਾਰੇ ਦਿੱਤੇ ਗੱਟੂ ਨੇ ਕਈਆਂ ਦੇ ਨੇ?
ਹਾਂਜੀ। ਯਾਰ ਤੁਸੀਂ ਕਿਹੋ ਜਿਹੀ ਗੱਲ ਕਰਦੇ ਜੀ?
ਓਏ ਮੈਂ ਐ ਤਾਂ ਨਹੀਂ ਕਹਿੰਦਾ, ਓਏ ਤੈਨੂੰ ਮੈਂ ਹੌਲੀ ਹੌਲੀ ਦੱਸੂਗਾ।
ਹਾਂ।
ਹੁਣ ਤੈਨੂੰ ਪੁੱਛਦਾ ਵੀ ਆਏ ਕੋਈ ਮਾੜਾ ਮੋਟਾ ਹੱਲ ਚੱਲ ਹੋਈ?
ਕੁਛ ਨਹੀਂ ਹੋਇਆ।
ਕੁਛ ਵੀ ਨਹੀਂ?
ਨਾ।
ਓਏ ਮੈਂ ਤੈਨੂੰ ਕੀ ਦੱਸਾਂ।
ਕੀ ਹੋਇਆ ਦੱਸ ਦੇ।
ਓਏ ਉਹ ਤਾਂ ਕਹਿੰਦੇ ਨਹੀਂ ਹੁੰਦੇ ਕਲਯੁੱਗ ਹੈ ਕਲਯੁੱਗ।
ਕਲਯੁੱਗ?
ਉਸ ਕਹਿੰਦੇ ਨੇ ਉਹਨੇ ਸੱਤਵਾਂ ਦਰਿਆ ਚੱਲ ਪਿਆ।
ਸੱਤਵਾਂ ਉਹ ਕੀ ਹੁੰਦਾ ਜੀ?
ਓਏ ਹੁਣ ਮੇਰੀ ਗੱਲ ਸੁਣ, ਓਏ ਗੱਟੂ ਤਾਂ ਆਪ ਕੁੜੀਆਂ 'ਚ ਸ਼ਾਮਲ ਐ।
ਕੀ?
ਕੁੜੀਆਂ 'ਚ ਸ਼ਾਮਲ ਐ ਉਹ ਤਾਂ।
ਕੁੜੀਆਂ 'ਚ?
ਹਾਂ, ਸਮਝ ਨਹੀਂ ਆਈ ਮੈਨੂੰ ਤਾਂ ਲੱਗਦਾ ਤੈਨੂੰ।
ਮੈਂ ਕੁਛ ਸਮਝੀ ਨਹੀਂ ਮੈਨੂੰ
ਓਏ ਜਿਹਨੂੰ ਟੈਂਪੂ ਨਹੀਂ ਕਹਿੰਦੇ ਹੁੰਦੇ, ਟੈਂਪੂ। ਉਹ ਮੈਂ ਤਾਂ ਹੀ ਕਹਿਣਾ ਭਰਜਾਈ ਤੈਨੂੰ, ਸਮਝ ਆ ਗਈ?
ਅੱਛਾ। ਸਮਝ ਗਈ। ਹਾਂ ਸੱਚ, ਇੱਕ ਉਹ ਨਾ ਹੋਰ ਉਹਦਾ ਦੋਸਤ ਆਇਆ ਸੀ ਇੱਕ ਹੋਰ।
ਕੌਣ ਸੀ, ਨਾਂ ਕੀ ਸੀ?
ਉਹਦਾ ਨਾਂ ਨਹੀਂ ਮੈਨੂੰ ਪਤਾ ਹੈਗਾ।
ਨਾਂ ਦਾ ਪਤਾ ਨਹੀਂ?
ਨਾ, ਇੱਕ ਆਇਆ ਸੀ ਉਹਦੇ ਨਾਲ ਉਰੇ ਬੈਠਾ ਸੀਗਾ, ਉਹਦੇ ਵੀ ਹੱਥ ਜਿਹਾ ਫਿਰ ਗਿਆ।
ਅੱਛਾ, ਬਸ ਫਿਰ ਤੈਨੂੰ ਪਤਾ ਤਾਂ ਲੱਗ ਹੀ ਗਿਆ।
ਮੇਰੇ ਨਾਲ ਐਡਾ ਵੱਡਾ ਧੋਖਾ ਕਰਿਆ।
ਓਏ ਧੋਖੇ ਦਾ ਤਾਂ ਐ ਜੇ ਕਰਦਾ ਹੂੰ, ਐ ਜੇ ਕਰਦਾ ਸੀ ਉਹ, ਬਸ ਫਿਰ ਤਾਂ ਤੈਨੂੰ ਪਤਾ ਹੀ ਲੱਗ ਗਿਆ।
ਹਾਂ ਹਾਂ। ਫਿਰ ਹੁਣ ਉਹਦਾ ਕੀ ਕਰਾਂ?
ਓਏ ਉਹਦਾ ਕੀ ਹੱਲ ਹੈ, ਤੇਰੇ ਡੁੱਬ ਗਿਆ ਸਾਰਾ ਕੁਛ। ਮੈਂ ਤਾਂ ਤੈਨੂੰ ਐ ਕਹਿਣਾ, ਮੈਂ ਵੀ ਬੜੇ ਨਜ਼ਾਰੇ ਲੈਤੇ ਉਹਤੇ।
ਵਿਚੋਲੇ ਦਾ ਬੇੜਾ ਵਹਿ ਗਿਆ ਇੱਥੇ।
ਓਏ ਵਿਚੋਲੇ ਦਾ ਕਿਉਂ ਬਹਿ ਗਿਆ?
ਹੋਰ ਵਿਚੋਲੇ ਦੀ ਬੈਠਾ ਹੈਗਾ, ਉਹਨੇ ਕਿਹੜਾ ਕੋਈ ਸਾਨੂੰ ਦੱਸਿਆ?
ਉਹ ਵਿਚੋਲੇ ਨੇ ਤਾਂ ਕੰਮ ਸਹੀ ਕਰ ਗਿਆ, ਕੈਲਾ ਮਰ ਗਿਆ।
ਪਹਿਲਾਂ
ਇੱਧਰ ਨਿਗਾਹ ਰੱਖ ਕੈਲੇ ਬਣੀ।
ਵੇ ਤੇਰੇ ਕਿੰਨੀ ਕਿੰਨੀ ਗਾ ਮਾਰਾਂ ਹੁਣ।
ਓਏ ਮੇਰੀ ਗੱਲ ਸੁਣ, ਆਪਾਂ ਕੀ ਲੈਣਾ ਗੱਡੂ ਕੱਟੂ ਤੋਂ?
ਤੇ ਕੀ ਬੋਲਾਂ, ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਗਈ।
ਓਏ ਤੇਰੀ ਜ਼ਿੰਦਗੀ ਕਿਉਂ ਬਰਬਾਦ ਹੈ? ਆ ਵੇ ਕੈਲੇ ਵਰਗੇ।
ਇਹਨਾਂ ਦੇ ਘਰਦਿਆਂ ਨੇ ਵੀ ਉਹਲਾ ਰੱਖਿਆ, ਵਿਚੋਲੇ ਨੇ ਵੀ ਉਹਲਾ ਰੱਖਿਆ, ਕਿਸੇ ਨੂੰ ਪਤਾ ਹੀ ਨਹੀਂ ਸੀਗਾ।
ਓਏ ਕਲਯੁੱਗ ਹੈ, ਤੂੰ ਉਹਨੂੰ ਤਾਂ ਐਂ ਸੀ ਵੀ ਸੌਖਾ ਬਸੇਗੀ ਇੱਥੇ ਆ ਕੇ। ਉਹ ਕਹਿੰਦੇ ਨਹੀਂ ਹੁੰਦੇ ਸੱਤਵਾਂ ਦਰਿਆ ਚੱਲੀ ਜਾਂਦਾ, ਇਹ ਛੇੜਛਾੜ ਕਰਤੀ ਕਿਸੇ ਨੇ।
ਛੇੜਛਾੜ ਕਿਹਨੇ ਕਰੀ ਹੋਣੀ ਕੀ ਪਤਾ।
ਓਏ ਤੈਨੂੰ ਪਤਾ ਹੀ ਨਹੀਂਗਾ।
ਨਾ ਮੈਂ ਹੁਣ ਉਧਰ ਦੀ ਨਾ ਉਧਰ ਦੀ।
ਓਏ ਮੇਰੀ ਗੱਲ ਸੁਣ, ਕਿਤੇ ਜਾਣ ਦੀ ਲੋੜ ਨਹੀਂ, ਕੈਲਾ ਹੈਗਾ ਸਾਰਾ ਕੁਝ ਸਾਂਭ ਲੂੰ।
ਚੱਲ।
ਓਏ ਬੋਲ।
ਵੇ ਕੀ ਬੋਲਾਂ ਹੁਣ, ਮੈਨੂੰ ਇਹਨਾਂ ਦੇ ਮੇਰੇ ਸਹੁਰਿਆਂ ਦੀ ਵੀ ਇੱਜ਼ਤ ਦਾ ਖਿਆਲ ਰੱਖਣਾ ਪਊਗਾ।
ਓਏ ਤੈਨੂੰ ਸਹੁਰਿਆਂ ਦੀ ਇੱਜ਼ਤ ਦਾ ਪਿਆ, ਇਹ ਤਾਂ ਸਾਰੀ ਖਰਾਬ ਐ।
ਚੱਲ ਉਹ ਤਾਂ ਜਿਹੋ ਜਿਹਾ ਹੈਗਾ ਹੈਗਾ, ਹੁਣ ਇਹਨਾਂ ਦੀ ਤਾਂ ਨਹੀਂ ਕੋਈ ਗਲਤੀ।
ਇੱਥੇ ਬੀਣ ਵਜਾਈ ਜਾਇਆ ਕਰੀਂ ਕੱਲੀ ਬੈਠੀ।
ਵੇ ਉਹ ਲੋਕ ਕੀ ਕਹਿਣਗੇ?
ਲੋਕਾਂ ਦਾ ਕੀ ਲੈਣਾ?
ਮੇਰੇ ਤਾਂ ਅੱਗੇ ਪਿੱਛੇ ਵੀ ਨਹੀਂ ਹੈਗਾ ਕੋਈ ਵੀ, ਮੈਂ ਕਿਹੋ ਕਰ ਲੂੰ।
ਓਏ ਅੱਗੇ ਪਿੱਛੇ ਕੈਲਾ ਘੁੰਮੀ ਤਾਂ ਜਾਂਦਾ ਹੈ, ਹੋਰ ਕੀ ਘੁੰਮੇ?
ਵੇ ਤੂੰ ਤਾਂ ਘੁੰਮਦਾ।
ਓਏ ਉਹ ਤੋਂ ਕੀ ਲੈਣਾ ਹੈ?
ਚੱਲ ਕੋਈ ਨਾ, ਮੈਂ ਤੈਨੂੰ ਨਾ ਫਿਰ ਦੱਸ ਦੂੰ ਕੋਈ ਨਾ।
ਕਦੋਂ?
ਆਉਂਦਾ ਜਾਂਦਾ ਆ ਜੇ ਫਿਰ ਕਦੇ ਮਾਰ ਜੀ ਗੇੜਾ, ਤੈਨੂੰ ਦੱਸ ਦੂੰ।
ਓਏ ਆਉਂਦਾ ਜਾਂਦਾ ਤਾਂ ਹੀ ਕਰੂੰਗਾ, ਮੇਰੀ ਵੀ ਲਿਹਾਜ਼ ਸੀ ਉਹਦੇ ਨਾਲ।
ਚਲੋ ਤਾਂ ਠੀਕ ਆ।
ਹੁਣ ਲਿਹਾਜ਼ ਤੇਰੇ ਨਾਲ ਪਾ ਲੂੰ, ਉਹਦਾ ਖਹਿੜਾ ਛੱਡ ਦੂੰ, ਮੈਂ ਕੀ ਕਰਾਉਣਾ ਤੂੰ?
ਠੀਕ ਆ ਕੋਈ ਨਾ, ਚੱਲ ਮੈਂ ਦੱਸ ਦੂੰ ਕੋਈ ਸਲਾਹ ਕਰਕੇ।
ਓਏ ਐਂ ਗਿੱਧਾ ਜਾਂਦਾ ਨਹੀਂ ਪਾਇਆ ਕਦੇ?
ਬਥੇਰਾ ਪਾਉਂਦਾ ਆਥਣੇ, ਬਥੇਰਾ ਕੁਛ ਕਰਦਾ ਗਾ।
ਅੱਛਾ। ਓਏ ਫੋਕੇ ਫੈਰ ਐ ਉਹਨਾਂ ਦਾ ਕੀ?
ਤੁਰਦਾ ਵੀ ਉਹ ਤਾਂ ਤੀਵੀਆਂ ਵਾਂਗੂ ਆ, ਜਿਵੇਂ ਤੀਵੀਂ ਹੁੰਦੀ ਆ।
ਕਿਵੇਂ ਮੰਗੂ ਉਵੇਂ ਐ ਲੱਛਣ ਜਦੋਂ ਹੈ ਹੀ ਕੁੜੀ ਕੰਜਰ ਦਾ।
ਉਹ ਲੈਂਦਾ ਖੁੰਦੇ ਇੱਕ ਉਹਦੇ ਨਾਲ ਹੋਰ ਆ ਪਰਾਂਦਾ।
ਓਏ ਉਹਦਾ ਹੋਏ ਕਲਾਸ ਫੈਲੋ।
ਉਹ ਤਾਂ ਆਪ ਪੂਰਾ ਠਰਕੀ ਆ, ਇੱਥੇ ਆ ਗਿਆ, ਆ ਕੇ ਬੁੱਢੇ ਤੇ ਬਹਿ ਗਿਆ ਮੁੜ ਕੇ।
ਓਏ ਉਹਦਾ ਕਲਾਸ ਫੈਲੋ ਐ। ਮੇਰੀ ਗੱਲ ਸੁਣ, ਜਿਹੜਾ ਉਹ ਐ ਉਹਦੇ ਕੋਲੇ ਜਾਂਦਾ ਹੈ।
ਬਸ ਚਲੋ। ਹਾਂ। ਅੱਛਾ, ਜਿਹੜਾ ਉਹਦੇ।
ਤੈਨੂੰ ਇੱਥੇ ਆਇਆ ਹੋਊਗਾ ਉਹ ਬਾਲਾਂ ਵਾਲਾ।
ਹਾਂ ਹਾਂ, ਆਇਆ ਸੀਗਾ, ਹਾਂ ਹਾਂ, ਆਇਆ ਸੀ।
ਬਸ ਫਿਰ।
ਆਹੋ, ਉਹਨੂੰ ਕਹਿ ਰਿਹਾ ਸੀਗਾ, ਕਹਿੰਦਾ ਆਪਾਂ ਕਿਤੇ, ਕਹਿੰਦਾ ਬਾਹਰੇ ਬਾਗ ਚੱਲਦੇ ਆ 10 ਕੁ ਦਿਨ।
ਅੱਛਾ, ਉਹ ਮੈਂ ਤੈਨੂੰ ਐ ਕਹਿੰਦਾ ਵੀ ਰਾਤ ਤੂੰ ਸੁੱਤੀ ਨਹੀਂ, ਅੱਖਾਂ ਜਿਹੀਆਂ ਵਾਲੀ ਮਰੀ ਜਾਨੀ ਐ।
ਨੀਂਦ ਕਿੱਥੇ ਹੁੰਦੀ ਹੈ, ਨੀਂਦ ਤਾਂ ਉੱਡੀ ਪਈ ਆ।
ਅੱਛਾ, ਉੱਡੀ ਪਈ ਐ। ਲੈ ਹੁਣ ਤੈਨੂੰ ਨੀਂਦ ਆਉਣ ਲਾ ਦੂੰ ਪਹਿਲਾਂ, ਠੀਕ ਐ?
ਠੀਕ ਆ, ਚੱਲ ਤੂੰ ਜਾ ਕੋਈ ਨਾ ਫਿਰ, ਮੇਰੀ ਸੱਸ ਨਾ ਆ ਜੇ ਕੋਈ ਨਾ, ਤੂੰ ਜਾ।
ਓਏ ਜਾਵਾਂ? ਓਏ ਕੌਣ ਆਉਂਦਾ, ਸੁੰਨੀ ਜਗ੍ਹਾ ਪਈ ਐ ਇੱਥੇ, ਖੇਡੀ ਚੱਲ।
ਓਏ ਆ ਜੂਗੀ, ਉਹ ਬਾਹਰ ਗਈ ਹੋਈ ਸੀ, ਕੰਮ ਗਈ ਸੀਗੀ ਉਹ ਕਿਤੇ, ਕੋਈ ਨਾ, ਤੂੰ ਜਾ।
ਚੱਲ ਫਿਰ ਮੈਂ ਜਾਣਾ, ਸੋਚ ਲਈ ਹੁਣ।
ਠੀਕ ਆ, ਕੋਈ ਨਾ, ਸੋਚ ਲੈ।
ਉਹਨੂੰ ਦੱਸ ਦੀ ਨਾਲੇ ਗੱਡੂ ਨੂੰ।
ਠੀਕ ਆ।
ਚੰਗਾ, ਕਹਿੰਦੇ ਕੈਲਾ ਆਇਆ ਸੀ।
ਠੀਕ ਆ, ਠੀਕ ਆ, ਕੋਈ ਨਾ ਕਹਿ ਦੂੰ।
ਖੁਸ਼ ਰਿਹਾ ਕਰ, ਮੱਥੇ ਤੇ ਸੱਤ ਤਿਉੜੀਆਂ ਪਾ ਲੈਣੀ ਐ।
ਬੇਤੌੜੀਆਂ ਤਾਂ ਪੈਣਗੀਆਂ, ਵਿਚੋਲਾ ਧੋਖਾ ਕਰ ਗਿਆ, ਐਡਾ ਵੱਡਾ ਧੋਖਾ ਮੇਰੇ ਨਾਲ। ਚੱਲ ਦੇਖਦੇ ਹਾਂ ਕਰਕੇ।